ਕੁੜੇ ਰਾਜਵੀਰ।
ਹਾਂ ਬੇਬੇ।
ਇੱਥੇ ਹੀ ਲਾਈ ਜਾਂਦੀ ਆ ਭਾਈ, ਕਿਤੇ ਝਾੜੂ ਲਾਤਾ, ਕਿਤੇ ਪੋਚੇ ਲਾਤੇ, ਹੋਰ ਪਾਸੇ ਵੀ ਕਿਤੇ ਲਾ ਸੰਭਰ ਦਿਆ ਕਰ, ਲਾ ਦਿਆ ਕਰ ਝਾੜੂ।
ਹੋਰ ਕਿੱਥੇ ਸੰਭਰਾਂ ਬੇਬੇ, ਤੂੰ ਦੱਸ ਦੇ। ਆ ਨਾ ਰੇਤਾ ਮੁੜ ਮੁੜ ਕੇ ਅੰਦਰ ਜਾਂਦਾ ਸੀ, ਤਾਂ ਕਰਕੇ ਮੈਨੂੰ ਬਾਰੀ-ਬਾਰੀ ਝਾੜੂ ਲਾਉਣਾ ਪੈਂਦਾ। ਸੁਣ ਤਾਂ ਨਾ ਸਾਰੇ ਪਰਿਵਾਰ ਨੂੰ ਆਦਤ ਨਹੀਂ ਹੈਗੀ, ਤੁਸੀਂ ਤਾਂ ਚੱਪਲਾਂ ਨਹੀਂ ਲਾਉਂਦੇ ਹੈਗੇ।
ਲਾਉਂਦੇ ਤਾਂ ਚੱਲ ਨਹੀਂ ਭਾਈ, ਚੱਲ ਇੱਥੇ ਤਾਂ ਆਪਾਂ ਦੇਖ ਰੋਜ਼ ਹੀ ਸੁੰਬਰਦੇ ਆ, ਤੇ ਆਪਣੇ ਤਾਂ ਨਾ ਤਾਹਾਂ ਛੱਤਾਂ ਵਾਲੀਆਂ ਖਰਾਬ ਹੋਈਆਂ ਪਈਆਂ ਨੇ, ਤੇ ਉੱਥੋਂ ਸੁੰਬਰ ਕੇ ਆ ਭਾਈ।
ਛੱਤਾਂ ਤੇ ਤਾਂ ਬੇਬੇ ਤੂੰ ਹੀ ਸੰਭਰ ਦੇ, ਮੈਂ ਨਹੀਂ ਚੜਦੀ ਹੈਗੀ ਤਾਂ।
ਮੈਂ ਇੱਥੋਂ ਪੁੱਤ ਚੜੀਦਾ ਨਹੀਂ, ਮੇਰੇ ਗੋਡੇ ਦੁਖਦੇ ਨੇ।
ਵੀ ਮੈਂ ਸੰਭਰ ਕੇ ਆਵਾਂ ਤਹਾਂ ਤੋਂ?
ਹਾਂ, ਤੂੰ ਸੁੰਬਰਿਆ ਤੇ ਵਧੀਆ ਬਣਾਇਆ, ਭਾਵੇਂ ਬੱਠਲ ਲਈ ਜੀ ਤੇ ਢੇਰੀਆਂ ਉੱਥੇ ਕਿਤੇ ਲਾ ਕੇ ਨਾ ਧਰਿਆ ਆਈ।
ਫਿਰ ਐਂ ਕਰ ਬੇਬੇ, ਮੇਰੀ ਗੱਲ ਸੁਣ, ਤਹਾਂ ਤੋਂ ਤਾਂ ਮੈਂ ਸੰਭਰ ਦਿੰਨੀ ਆ, ਚੱਲ ਕੂੜਾ ਸਾਰਾ ਥੱਲੇ ਪਾ ਲਿਆਉਂਗੀ, ਤੂੰ ਨਾ ਜਿਹੜੇ ਕੱਪੜੇ ਧੋਤੇ ਪਏ ਇਹਨਾਂ ਦੀ ਤੈਅ ਕਰਕੇ ਰੱਖ ਦੇ।
ਹਾਂ ਚੱਲ ਕੋਈ ਨਾ, ਮੈਂ ਤੈਅ ਮਾਰ ਦੂੰਗੀ ਤੇ ਤੂੰ ਪ੍ਰੈਸ ਆਪੇ ਕਰ ਲਈ, ਤੇ ਤੂੰ ਸਾਰਾ ਵਧੀਆ ਬਣਾਇਆ ਤਾਂ ਤੂੰ ਆਪਣੀਆਂ ਛੱਤਾਂ।
ਠੀਕ ਆ ਬੇਬੇ, ਚੰਗਾ ਲਾ ਆਉਣੀ ਆ, ਮਾੜਾ ਜਿਹਾ ਇੱਥੇ ਆ ਇੱਕ ਪਾਸੇ ਜੇ ਕਰਦਾ ਰੇਤਾ ਜਾ।
ਹੋਰ ਢੇਰੀਆਂ ਨਾ ਲਾ ਕੇ ਛੱਡ ਕੇ ਆਈ ਤੇ ਵਧੀਆ ਬਣਾ ਕੇ ਆਈ, ਚੰਗਾ?
ਨਹੀਂ ਲਾਉਂਦੀ ਬੇਬੇ।
ਚੱਲ ਚੱਲ, ਇਹਨੂੰ ਤਾਂ ਹੁਣ ਉਹੀ ਗੱਲ ਮੰਗੂ, ਬਾਹਰ ਬੂਰ ਤਾਂ ਨਹੀਂ ਮੈਂ ਸੁੰਬਰ ਜਾਣ ਦਿੰਦੀ ਜਮਾਂ ਵੀ, ਤੇ ਤਾਂ ਉਹ ਕਰਦੀ ਆਂ, ਇਹਨੂੰ ਕਹਿਣੀ ਆ, ਕਹਿ ਤਾ ਵੀ ਤਹਾਂ ਤੋਂ ਸੁੰਬਰਿਆ। ਅੱਗੇ ਉਹ ਦੂਜੀ ਵੀ ਮੈਂ ਬਾਹਰ ਹੀ ਕੱਢੀ ਸੀ ਆਪਦੇ ਹੱਥਾਂ ਚੋਂ, ਤੇ ਦੇਖ ਲੈ ਫੇਰ ਕੀ ਬਣਾ ਕੇ ਦਿਖਾਇਆ ਸਾਡੇ ਨਾਲ, ਤੇ ਉਹੀ ਗੱਲ ਮੰਗੂ ਉੱਡ ਗਈ। ਤੇ ਹੁਣ ਇਹਨੂੰ ਤਾਂ ਮੈਂ ਜਮਾਂ ਨਹੀਂ ਬਾਹਰ ਨਿਕਲਣ ਦਿੰਦੀ, ਆਪਦੇ ਹੱਥ ਥੱਲੇ ਹੀ ਰੱਖੂੰਗੀ। ਹੁਣ ਬਸ ਇਹਨੂੰ ਅੰਦਰੇ ਅੰਦਰੇ ਰੱਖਿਆ ਕਰੂੰ, ਬਾਹਰ ਤਾਂ ਮੈਂ ਜਮਾਂ ਨਹੀਂ ਝਾਕਣ ਵੀ ਨਹੀਂ ਦਿੰਦੀ ਗੇਟ ਤੋਂ ਬਾਹਰ ਤਾਂ।
ਲੈ ਬੇਬੇ ਦੀ ਗੱਲ ਤਾਂ ਸਹੀ ਆ, ਗੰਦ ਤਾਂ ਨਾ ਬਾਹਲਾ ਪੈ ਰਿਹਾ ਪੌੜੀਆਂ ਤੇ, ਆ ਤਾਂ ਮਚਾਉਣ ਵਾਲਾ ਹੋ ਰਿਹਾਗਾ। ਮੈਂ ਤਾਂ ਕਦੇ ਇੱਧਰ ਨੂੰ ਆਈ ਨਹੀਂ ਹੈਗੀ ਡਰਦੀ, ਮੈਨੂੰ ਆਏ ਸੀ, ਮੈਂ ਕਿਹਾ ਬੇਬੇ ਚੱਲ ਕਿਤੇ ਨਾ ਕੁਛ ਉਹੀ ਗੱਲ ਰੋਕ ਟੋਕ ਨਾ ਦੇਵੇ ਮੈਨੂੰ, ਗੱਲ ਜੀ ਝੱਲਣੀ ਔਖੀ ਹੋ ਜਾਂਦੀ ਐ। ਬਾਹਲਾ ਹੀ ਗਾਹ ਪੈ ਰਿਹਾ ਇੱਥੇ ਤਾਂ, ਕੁਛ ਤਾਂ ਨਿੰਮ ਦੇ ਪੱਤੇ ਪੁੱਤੇ ਜੇ ਹੋਏ ਪਏ ਨੇ। ਚਲ ਐਂ ਕਰਦੀ ਆ, ਪਹਿਲਾਂ ਤਹਾਂ ਤੋਂ ਸੰਭਰ ਕੇ ਲਿਆਉਣੀ ਆ, ਤਹਾਂ ਤੋਂ ਸਾਰਾ ਕੂੜਾ ਨਾ ਥੱਲੇ ਨੂੰ ਲਾ ਲਿਆਉਂਗੀ ਪੌੜੀਆਂ ਤੇ, ਤਾਂ ਹੀ ਜਾ ਕੇ ਦੇਖਦੀ ਆ। ਮੈਂ ਮਰ ਜਾਂ, ਕਿਵੇਂ ਸੰਭਰੂੰਗੀ, ਛੱਤ ਤਾਂ ਬਲਾਈ ਵੱਡੀ ਐ। ਚਲ ਇਧਰੋਂ ਜੇ ਸਟਾਰਟ ਕਰਦੀ ਆ।
ਵਾਹ ਨੀ, ਮੈਂ ਤਾਂ ਕੋਠੇ ਤੇ ਚੜੀ ਸੀ, ਆ ਇਹਨਾਂ ਦੀ ਬਹੂ ਕੋਠੇ ਤੇ ਕਿਵੇਂ ਚੜੀ ਫਿਰਦੀ ਐ? ਇਹ ਤਾਂ ਬੁੜੀ ਨੇ ਬਾਹਰ ਨਹੀਂ ਨਿਕਲਣ ਦਿੱਤੀ ਜਮੀ। ਜਿੱਦਾਂ ਦੀ ਵਿਆਹੀ ਐ, ਦੇਖ ਲੈ ਕੈ ਮਹੀਨੇ ਹੋ ਗਏ ਵਿਆਹ ਨੂੰ, ਜਮਾਂ ਕਿਸੇ ਦੇ ਮੱਥੇ ਨਹੀਂ ਲੱਗਣ ਦਿੱਤੀ, ਜਾਣ ਕੇ ਨਹੀਂ ਲੱਗਣ ਦਿੰਦੀ। ਇਹਨੂੰ ਪਤਾ ਹੈ ਵੀ ਕੋਈ ਦੱਸ ਨਾ ਦੇਵੇ ਵੀ ਇਹਦਾ ਮੁੰਡਾ ਵਿਆਹਿਆ ਹੋਇਆ ਸੀ, ਇਹਦਾ ਦੂਜਾ ਵਿਆਹ ਹੈਗਾ। ਪਹਿਲਾਂ ਵਾਲੀ ਵੀ ਬੁੜੀ ਨਹੀਂ ਕੱਢੀ ਉਂਗਲਾਂ ਲਾ ਲਾ, ਵਿਚਾਰੀ ਬਥੇਰੀ ਚੰਗੀ ਸੀ, ਬਲਾ ਕੰਮ ਕਰਦੀ ਸੀ, ਬਾਹਲੀ ਮੋਹ ਕਰਦੀ, ਸਾਰਿਆਂ ਨੂੰ ਬੁਲਾਉਂਦੀ ਚਲਾਉਂਦੀ ਸੀ। ਨੀ ਭੈਣੇ, ਨੀ ਭੈਣੇ।
ਹਾਂ ਭੈਣੇ।
ਕੁੜੇ ਤੇਰਾ ਨਾਂ ਕੀ ਐ?
ਨਾ ਹੁਣ ਐਡੀ ਦੂਰ ਮੈਂ ਤੈਨੂੰ ਨਾਂ ਕੀ ਦੱਸਾਂ, ਉਰੇ ਆ ਜਾ ਥੱਲੇ ਉਤਰ ਕੇ।
ਨੀ ਥੱਲੇ ਉਤਰ ਕੇ ਤਾਂ ਆਜੂ, ਤੇਰੀ ਸੱਸ ਦਾ ਸੁਭਾਅ ਹੈ ਨੀ ਕਿਸੇ ਕੰਮ ਦਾ।
ਕੋਈ ਨੀ, ਕੋਈ ਨੀ, ਕੁਛ ਨੀ ਕਹਿੰਦੀ ਮੇਰੀ ਸੱਸ, ਐਡੀ ਮਾੜੀ ਵੀ ਨਹੀਂ ਹੈਗੀ।
ਹਾਏ ਹਾਏ ਨੀ ਮੇਰੇ ਤਾਂ ਭੈਣੇ ਗੋਡੇ ਦੁਖਦੇ ਆ, ਨੀ ਉਤਰਿਆ ਨੀ ਜਾਂਦਾ ਨੀ ਐ ਕੰਧਾਂ।
ਆ ਜਾ, ਆ ਜਾ ਭੈਣ, ਲੰਘਿਆ।
ਤੂੰ ਤਾਂ ਮਟਿਆਰ ਐ ਹੁਣ, ਚੱਲ ਬੋਚ ਕੇ ਉਤਰਦੀ ਆ। ਨੀ ਤੇਰੀ ਸੱਸ ਤਾਂ ਨੀ ਘਰੇ?
ਹੈਗੀ ਆ ਬੇਬੇ, ਥੱਲੇ ਆ।
ਆਵਾਂ ਇੱਥੇ ਮੈਂ ਤੇਰੇ ਕੋਲੇ, ਐ ਤਾਂ ਉਹਨੂੰ ਕੀ ਪਤਾ ਲੱਗਣਾ।
ਆ ਜਾ ਆ ਜਾ ਆ ਜਾ, ਕੋਈ ਨਹੀਂ, ਫੇਰ ਕੀ ਹੁੰਦਾ।
ਮੈਂ ਤਾਂ ਤੈਨੂੰ ਐ ਪੁੱਛਦੀ ਆ ਕੁੜੇ, ਤੂੰ ਅੱਜ ਕੋਠੇ ਤੇ ਕਿਵੇਂ ਚੜ ਗਈ? ਨੀ ਤੇਰੀ ਸੱਸ ਤਾਂ ਤੈਨੂੰ ਬਾਹਰ ਨਹੀਂ ਨਿਕਲਣ ਦਿੰਦੀ ਸੀ, ਕਈ ਮਹੀਨੇ ਹੋ ਗਏ ਵਿਆਹ ਨੂੰ ਤੇਰੇ।
ਨਾ ਨਾ, ਬੇਬੇ ਨਹੀਂ ਭੇਜਿਆ ਮੈਨੂੰ, ਕਹਿੰਦੀ ਸਾਰਾ ਤਾਂ ਤੂੰ ਜਾ ਕੇ ਕੋਠਾ ਸੰਭਰ ਦੇ ਸਾਰਾ।
ਕੋਠੇ ਤੇ ਚੜਾਉਂਦੀ ਐ, ਬਾਹਰ ਤਾਂ ਨਹੀਂ ਜਾਣ ਦਿੰਦੀ?
ਨਾ, ਬਾਹਰ ਤਾਂ ਨਹੀਂ ਜਾਣ ਦਿੰਦੀ। ਪਤਾ ਨਹੀਂ ਬੇਬੇ ਦਾ ਸੁਭਾਅ ਕਿਹੋ ਜਿਹਾ, ਮੈਂ ਤਾਂ ਨਾ ਇਹੋ ਜਿਹੀ ਬੁੜੀ ਪਹਿਲੀ ਵਾਰੀ ਦੇਖੀ ਹੈ, ਬਾਹਲੀ ਰੋਕ ਟੋਕ ਕਰਦੀ ਹੈ।
ਲੈ ਰੋਕ ਟੋਕ ਤਾਂ ਲਾਉਣੀ ਐ ਹੁਣ ਕਮਲ ਗਏ, ਜੇ ਤੂੰ ਬਾਹਰ ਪਤਾ ਜਾਣ ਲੱਗੀ ਤੈਨੂੰ ਪਤਾ ਨਹੀਂ ਲੱਗ ਜੂ?
ਨਾ ਮੈਨੂੰ ਕਾਹਦਾ ਪਤਾ ਲੱਗ ਜੂ?
ਨਾ ਤੈਨੂੰ ਕੋਈ ਗੱਲ ਦਾ ਪਤਾ ਨਹੀਂ?
ਮੈਨੂੰ ਨਹੀਂ ਕਿਸੇ ਗੱਲ ਦਾ ਪਤਾ। ਉਰੇ ਆ ਭੈਣੇ, ਸਮਾਰ ਕੇ ਦੱਸ ਕੀ ਗੱਲ ਆ, ਲੁਕਾਈਆਂ ਨਾ ਰੱਖ ਮੈਥੋਂ।
ਲੁਕਾਈਆਂ ਤਾਂ ਮੈਂ ਤੈਨੂੰ ਗੱਲ ਤਾਂ ਪੂਰੀ ਦੱਸਦਾ ਨਹੀਂ, ਮੈਂ ਤੈਨੂੰ ਦੱਸਾਂ ਤੇਰੇ ਪਤੇ ਦੀ ਐ ਗੱਲ ਕਰ, ਤੇਰੀ ਸੱਸ ਕੋਲੇ ਨਾ ਗੱਲ ਕਰਦੀ ਵੀ ਕੌਣ ਆਈ ਸੀ ਮੇਰੇ ਕੋਲੇ।
ਨਾ ਦੱਸ ਫਿਰ ਕੀ ਗੱਲ ਐ?
ਨਾ ਸੋਨੂੰ ਜਮਾਂ ਕੁਛ ਹੀ ਨਹੀਂ ਦੱਸਿਆ?
ਕਿਵੇਂ, ਕੀ ਨਹੀਂ ਦੱਸਿਆ?
ਤੇਰੇ ਪੇਕਿਆਂ ਨੂੰ ਤਾਂ ਪਤਾ ਹੀ ਹੋਊ, ਤੇਰੇ ਭਰਾ ਨੂੰ, ਭਰਜਾਈ ਨੂੰ, ਮਾਂ ਨੂੰ, ਪਿਓ ਨੂੰ।
ਜਿਹੇ ਜੀ ਕੋਈ ਗੱਲ ਹੋਊ ਉਹ ਜੀ ਇਹਨਾਂ ਨੇ ਦੱਸਤੀ ਹੋਣੀ ਆ, ਮੈਨੂੰ ਤਾਂ ਪਤਾ ਨਹੀਂ ਕਿਸੇ ਗੱਲ ਦਾ।
ਨਾ ਤੇਰੇ ਕੋਲ ਸੁਖਦੀਪ ਨੇ ਵੀ ਨਹੀਂ ਗੱਲ ਕਰੀ?
ਨਾ ਵੀ ਮੇਰੇ ਕੋਲ ਤਾਂ ਕਿਸੇ ਨੇ ਕੋਈ ਗੱਲ ਨਹੀਂ ਕਰੀ। ਮੈਨੂੰ ਗੱਲ ਤਾਂ ਦੱਸ, ਫੇਰ ਹੀ ਪਤਾ ਹੋਊਗਾ ਵੀ ਮੈਨੂੰ ਗੱਲ ਦਾ ਪਤਾ ਕਿ ਨਹੀਂ ਪਤਾ, ਵੀ ਮੇਰੇ ਪੇਕਿਆਂ ਨੂੰ ਵੀ ਪਤਾ ਹੋਵੇ ਕੀ ਹੈ।
ਅੱਛਾ, ਜੇ ਉਹਨਾਂ ਨੂੰ ਗੱਲ ਦੱਸਦੇ ਗੱਲ ਗਾਹਾਂ ਤਾਂ ਨਹੀਂ ਕਰਦੀ?
ਨਹੀਂ ਕਰਦੀ ਗੱਲ ਕਹਾਂ ਨਾ, ਇਹੋ ਜੀ ਕਿਹੇ ਜੀ ਗੱਲ ਹੈਗੀ, ਉਹੀ ਬੁਝਾਰਤਾਂ ਆਈਆਂ ਪਾਈ ਜਾਨੀ ਆ।
ਮਾਜ ਨਾ ਰੱਖੀ ਭੈਣੇ, ਮਾਜ ਨਾ ਰੱਖੀ, ਬਾਹਲੀ ਵੱਡੀ ਗੱਲ ਐ। ਜੇ ਮੈਂ ਤੈਨੂੰ ਦੱਸਤੀ ਨਾ, ਤੂੰ ਤਾਂ ਸੁਣ ਕੇ ਹੀ ਨੀ ਪਤਾ ਤੇਰੇ ਚੱਕਰ ਆ ਕੇ ਡਿੱਗੀ ਪਵੇਂ।
ਨੀ ਭੈਣੇ, ਇਹੋ ਜੀ ਕਿਹੜੀ ਗੱਲ ਆ, ਮਾੜੇ ਹਿਸਾਬ ਨਾਲ ਹੀ ਦੱਸੀ, ਕਿਤੇ ਊਂ ਨਾ ਟੈਨਸ਼ਨ ਪਾ ਦੀ ਦਿਮਾਗ ਤੇ।
ਗੱਲ ਤਾਂ ਭੈਣੇ ਟੈਨਸ਼ਨ ਵਾਲੀ ਐ। ਦੇਖ, ਜੇ ਤਾਂ ਤੈਨੂੰ ਪਤਾ ਹੋਇਆ ਫਿਰ ਤਾਂ ਤੈਨੂੰ ਕਾਹਦੀ ਟੈਨਸ਼ਨ ਹੈ, ਜੇ ਹੁਣ ਤੈਨੂੰ ਪਤਾ ਨਹੀਂ ਫਿਰ ਹੋ ਵੀ ਸਕਦੀ ਹੈ।
ਨਾ ਮੈਨੂੰ ਤਾਂ ਕੋਈ ਕਿਸੇ ਗੱਲ ਦਾ ਕੋਈ ਪਤਾ ਨਹੀਂ ਹੈਗਾ।
ਗੱਲ ਦਾ ਤਾਂ ਐ ਹੈ, ਦੂਜਾ ਵਿਆਹ ਹੈ ਸੁਖਦੀਪ ਦਾ।
ਨਾ ਤੈਨੂੰ ਕੌਣ ਕਹਿੰਦਾ? ਐਵੇਂ ਗੱਪ ਮਾਰੀ ਜਾਨੀ ਆ, ਹੈਗਾ ਦੂਜਾ ਵਿਆਹ।
ਦੇਖ ਪੈ ਗਈ ਨਾ ਗੱਲ ਮੇਰੇ ਬਗੈਰ ਗੱਲ ਤੋਂ ਜਦੋਂ ਮੈਂ
ਤੇ ਹੋਰ ਹੁਣ ਪਹਿਲਾ ਵਿਆਹ ਤਾਂ ਫਿਰ ਪਹਿਲਾਂ ਹੀ ਕਹਾਂਗੇ ਨਾ, ਦੂਜਾ ਤੈਨੂੰ ਕੌਣ ਕਹਿੰਦਾਗਾ?
ਲੈ ਮੈਨੂੰ ਕੌਣ ਕਹਿੰਦਾ ਹੈ? ਮੇਰੇ ਨਾਲ ਤਾਂ ਉਹ ਵਿਚਾਰੀ ਇੱਥੇ ਚੜ ਕੇ ਗੱਲਾਂ ਕਰਦੀ ਰਹੀ ਐ ਜਿਹੜੀ ਪਹਿਲਾਂ ਵਿਆਹੀ ਸੀ।
ਪਹਿਲਾ ਵਿਆਹ ਹੀ ਸੀ?
ਆਹੋ।
ਭੈਣੇ ਇੰਨੇ ਝੂਠ ਨਾ ਬੋਲ, ਐਵੇਂ ਨਾ ਘਰ ਪੱਟ ਸਾਡਾ, ਐਵੇਂ ਤੂੰ ਤਾਂ ਨਾ ਲੜਾਈ ਪਵਾਉਣ ਨੂੰ ਕਹਿਨੀ ਆ।
ਘਰ ਭੈਣੇ ਮੈਂ ਨਹੀਂ ਪੱਟਦੀ, ਘਰ ਤੇਰੀ ਸੱਸ ਨੇ ਪੱਟਿਆ ਬਸਿਆ ਵਸਾਇਆ। ਵਿਚਾਰੀ ਬਾਲਗੂ ਹੀ ਚੰਗੀ ਸੀ, ਬਾਲੀ ਉਹਦੇ ਪੇਕੇ ਚੰਗੇ ਸੀ, ਇੱਕ ਵਿਚਾਰੀ ਦੀ ਮਾਂ ਮਰੀ ਹੋਈ ਸੀ।
ਅੱਛਾ, ਨਾ ਸਾਨੂੰ ਤਾਂ ਇਹਨਾਂ ਨੇ ਕਿਸੇ ਗੱਲ ਦਾ ਦੱਸਿਆ ਨਹੀਂ ਹੈਗਾ ਕੁਛ ਵੀ।
ਹਾਂ। ਸੋਨੂੰ ਇਹ ਕੋ ਦੱਸਦੇ ਆ, ਦੱਸਦੇ ਆ ਕਿੱਥੇ, ਇਹ ਤਾਂ ਬਾਲੇ ਖੋਟੇ ਆ ਮਾਂ ਪੁੱਤ।
ਕਿੰਨਾ ਕੁ ਟਾਈਮ ਰਹਿ ਕੇ ਗਈ ਹੈ ਭੈਣੇ?
6 ਮਹੀਨੇ ਲਾ ਗਈ ਵਿਚਾਰੀ।
ਹਾਏ ਹਾਏ, ਨੀ ਕਿੱਡੀ ਚੰਦਰੀ ਆ, ਦੇਖ ਲੈ ਸਾਡੀ ਬੁੜੀ, ਸਾਡੇ ਕੋਲੇ ਤਾਂ ਕੋਈ ਗੱਲ ਹੀ ਨਹੀਂ ਕਰੀ, ਮੇਰੇ ਪੇਕਿਆਂ ਦਾ ਪਤਾ ਹੀ ਨਹੀਂ ਕਿਸੇ ਗੱਲ ਦਾ।
ਆਹੋ। ਹਾਂ, ਤੇਰੇ ਘਰ ਵਾਲੇ ਦਾ ਤਾਂ ਫੇਰ ਵੀ ਸੁਭਾਅ ਚੰਗਾ, ਮੈਂ ਤੈਨੂੰ ਦੱਸਾਂ, ਇਹ ਤਾਂ ਬਥੇਰਾ ਕਰਦਾ ਸੀ ਵਿਚਾਰਾ। ਜੇ ਉਹਨੂੰ ਬਾਹਰ ਅੰਦਰ ਲੈ ਕੇ ਜਾਂਦਾ ਸੀ ਤਾਂ ਬਾਹਰ ਨਹੀਂ ਲਿਜਾਣ ਦਿੰਦੀ ਸੀ। ਜੇ ਉਹ ਘਰੇ ਲੀੜਾ ਕੱਪੜਾ ਪਾ ਲੈਂਦੀ ਸੀ, ਉਹਨੂੰ ਲੀੜਾ ਕੱਪੜਾ ਨਹੀਂ ਸੀ ਪਾਉਣ ਦਿੰਦੀ। ਕਹਿੰਦੀ ਕਿਹਨੂੰ ਲਾਲਾ ਦਿਖਾਉਂਦੀਆਂ ਸੁਰਖੀਆਂ ਬਿੰਦੀਆਂ, ਮੇਰਾ ਮੁੰਡਾ ਤਾਂ ਕੰਮ ਤੇ ਜਾਂਦਾ। ਲੈ ਫਿਰ ਹੁਣ ਨਵਾਂ ਬੰਦਾ ਤਿਆਰ ਨਹੀਂ ਹੋਊ ਤਾਂ ਹੋਰ ਕੀ ਕਰੂ?
ਮੂੰਹ ਮੈਂ ਮਰ ਜਾ, ਇਹੀ ਜੀ ਆ ਸਾਡੀ ਬੁੜੀ।
ਹੈਂ, ਆ ਤਾਂ ਹੀ ਤਾਂ ਤੈਨੂੰ ਬਿੰਦੀ ਨਹੀਂ ਲਾਉਣ ਦਿੰਦੀ। ਲੱਗੀ ਤੇਰੇ ਬਿੰਦੀ?
ਰੋਕਦੀ ਟੋਕਦੀ ਤਾਂ ਖੈਰ ਮੈਨੂੰ ਹੈਗੀ ਆ, ਪਰ ਮੈਂ ਤਾਂ ਨਾ ਆਪ ਹੀ ਘੱਟ ਲਾ ਕੇ ਰਾਜੀ ਆ।
ਫੇਰ ਆਹੋ, ਫਿਰ ਤੂੰ ਘੱਟ ਲਾ ਕੇ ਰਾਜੀ, ਉਹਨੂੰ ਥੋੜਾ ਜਿਹਾ ਸ਼ੌਕੀਨ ਸੀ ਵਿਚਾਰੀ ਨੂੰ, ਉਹਨੇ ਪਾਰਲਰ ਦਾ ਕੰਮ ਕਰਿਆ ਹੋਇਆ ਸੀ।
ਮੈਨੂੰ ਤਾਂ ਨਾ ਹੁਣ ਸੋਚ ਲੱਗੀ ਪਈ ਆ, ਆਹ ਕਿਹੋ ਜੀ ਗੱਲ ਦੱਸਤੀ ਤੂੰ ਮੈਨੂੰ। ਹੁਣ ਕਿਹੜੇ ਮੂੰਹ ਪੁੱਛਾਂ ਮੈਂ ਇਹਨਾਂ ਨੂੰ? ਵਿਆਹ ਨੂੰ ਹਜੇ ਥੋੜਾ ਟਾਈਮ ਹੋਇਆ, ਸਾਡੇ ਤਾਂ ਕਲੇਸ਼ ਪੈ ਜਾਊਗਾ ਘਰੇ।
4-5 ਮਹੀਨੇ ਹੋ ਗਏ ਤੈਨੂੰ ਵਿਆਹੀ ਨੂੰ, ਤੂੰ ਐ ਸੋਚ ਕੇ ਦੇਖ, ਤੈਨੂੰ ਬਾਹਰ ਕਿਉਂ ਨਹੀਂ ਜਾਣ ਦਿੰਦੀ, ਕਾਹਤੋਂ ਨਹੀਂ ਬਾਹਰ ਨਿਕਲਣ ਦਿੰਦੀ?
ਮੈਂ ਤਾਂ ਫਿਰ ਹੁਣੀ ਕਰਦੀ ਆ ਜਾ ਕੇ ਗੱਲ। ਮੈਂ ਤਾਂ ਹੁਣ ਰਹਿੰਦੀ ਨਹੀਂ ਹੈਗੀ, ਮੈਂ ਤਾਂ ਜਾਊਂਗੀ ਆਪਦੇ ਪੇਕੀ, ਜਾ ਕੇ ਪੇਕਿਆਂ ਨੂੰ ਸਾਰੀ ਗੱਲ ਦੱਸੂੰਗੀ।
ਰਹਿੰਦੀ ਨਹੀਂ ਹੈਗੀ ਨਹੀਂ ਜਾ ਨਹੀਂ ਤੇਰੇ ਪਹਿਲਾਂ ਇਹਨੇ ਪਹਿਲਾਂ ਕੱਢ ਕੇ ਤਾਂ ਪਹਿਲਾਂ ਐਸ਼ ਕਰਦੀ ਐ, ਹੁਣ ਤੂੰ ਨਾ ਨਿਕਲ, ਤੂੰ ਤਾਂ ਰਹਿ ਇੱਥੇ ਹੀ, ਤੂੰ ਤਾਂ ਬਸ, ਤੂੰ ਤਾਂ ਦਿਖਾ ਬਸ ਕੇ, ਹੁਣ ਤਾਂ ਤੇਰੀ ਸੱਸ ਨੂੰ ਕੱਢ, ਸੱਸ ਨੂੰ।
ਭੈਣੇ ਗੱਲ ਤਾਂ ਤੇਰੀ ਸਹੀ ਆ। ਨਾ ਇੱਥੋਂ ਜਾ ਕੇ ਉਹੀ ਗੱਲ, ਨਾਲੇ ਤਾਂ ਮੈਨੂੰ ਦਾਗ ਲੱਗੂਗਾ ਵੀ ਪਹਿਲਾਂ ਵਿਆਹੀ ਹੋਈ ਸੀਗੀ, ਨਾਲੇ ਐਵੇਂ ਆਪਦੇ ਮਾਂ ਪਿਓ ਨੂੰ ਦੁੱਖ ਦੇਣਾ।
ਹਾਂ ਹਾਂ, ਆਹੋ। ਨਾਲੇ ਮੈਂ ਤੈਨੂੰ ਦੱਸਾਂ, ਜੇ ਤੈਨੂੰ ਕਿਸੇ ਗੱਲ ਦਾ ਸ਼ੱਕ ਲੱਗਦਾ ਨਾ, ਤੈਨੂੰ ਝੂਠ ਲੱਗਦਾ, ਮੈਂ ਤੈਨੂੰ ਨੰਬਰ ਦੇ ਦੂੰ ਨਾ, ਮੇਰੇ ਕੋਲ ਫੋਨ ਨੰਬਰ ਹੈ, ਹੁਣ ਵੀ ਗੱਲਾਂ ਕਰਦੀ ਉਹ ਤਾਂ ਮੇਰੇ ਨਾਲ ਵਿਚਾਰੀ।
ਅੱਛਾ,
ਆਹੋ, ਉਹ ਤਾਂ ਉਦੋਂ ਬਾਅਦ ਫਿਰ ਭੈਣੇ ਵਿਆਹਤੀ, ਉਹਦੀ ਵਿਆਹਤੀ ਸੀ ਅਗਲੇ ਨੇ, ਧੀਆਂ ਕਿਤੋਂ ਰੱਖੀਆਂ ਜਾਂਦੀਆਂ ਹੁੰਦੀਆਂ ਘਰੇ, ਤੇ ਬਾਲ ਕੋਈ ਸੌਖੀ ਐ।
ਚਲ ਫੇਰ ਤਾਂ ਚੰਗੀ ਗੱਲ ਆ ਜੇ ਵਿਆਹ ਤੀ ਤਾਂ।
ਹਾਂ, ਕਹਾਂ ਤਾਂ ਉਹ ਬਾਹਲੀ ਸੌਖੀ ਐ, ਉਹਦੇ ਨਾਲ ਕੋਲੇ ਤਾਂ ਸੁੱਖ ਨਾਲ ਮੁੰਡਾ ਵੀ ਐ।
ਨਾ ਇਹੋ ਜਿਹਾ ਕੀ ਕਰਦੀ ਰਹੀ ਹੈ ਮੇਰੀ ਸੱਸ, ਤੰਗ ਕਰਦੀ ਸੀ ਉਹਨੂੰ?
ਬਥੇਰਾ ਵਾਧੂ ਤੰਗ ਕਰਦੀ ਸੀ ਉਹਨੂੰ।
ਨਾ ਕੁੱਟ ਮਾਰ ਤਾਂ ਨਹੀਂ ਸੀ ਕਰਦੇ?
ਹਾਂ ਲੈ 20 ਵਾਰੀ ਕਟਵਾਈ ਸੀ ਵਿਚਾਰੀ, ਆ ਜਦੋਂ ਕੁੱਟਦਾ ਨੇ ਇੱਥੋਂ ਦੀ ਪੌੜੀਆਂ ਚੜ੍ਹ ਕੇ 20 ਵਾਰੀ ਸਾਡੇ ਘਰੇ ਜਾ ਕੇ ਡਿੱਗੀ ਸੀ।
ਹਾਏ ਹਾਏ, ਇੰਨਾ ਜਲੂਸ ਨਿਕਲਦਾ ਸੀ।
ਹਾਂ, ਉਹ ਭੈਣੇ ਥੋੜਾ ਜਿਹਾ ਉਹ ਸੀਗੀ, ਉਹਦਾ ਸੁਭਾਅ ਦੇ ਹੁਣ ਤੈਨੂੰ ਦੱਸੀ ਤੇ ਜਾਨੀ ਆ ਵੀ ਉਹਨੇ ਪਾਰਲਰ 'ਚ ਕੰਮ ਕੀਤਾ ਸੀ, ਉਹਦਾ ਸ਼ੌਂਕ ਸੀ ਵਾਲ ਜੇ ਖੁੱਲੇ ਰੱਖਣ ਦਾ, ਤੇ ਆ ਜਿਵੇਂ ਹੁਣ ਆਹ ਪੈਂਟਾਂ ਪੁੰਟਾਂ ਜੀਆਂ ਲੋਰਾਂ ਲਾਰਾਂ ਜੀਆਂ ਪਾ ਲੈਂਦੀ ਸੀ ਘਰੇ, ਇੰਨੀ ਬੁਰੀ ਹਾਲਤ ਕਰਦੀ ਸੀ।
ਅੱਛਾ,
ਸੁਖਦੀਪ ਤੋਂ ਨਾ ਹੱਥ ਨੇ ਇੰਨਾ ਕਟਵਾਉਂਦੀ ਜਿੰਨਾ ਕਹਦੇ, ਕੁੱਟ-ਕੁੱਟ ਵਿਚਾਰੀ ਦੇ ਉਹੀ ਗੱਲ ਬੁਰਾ ਹਾਲ ਕਰਦਾ ਦੇ।
ਐਂ ਕਰੂੰਗੀ ਮੈਂ, ਸੁਖਦੀਪ ਨਾਲ ਤਾਂ ਗੱਲ ਕਰੂੰਗੀ ਮਗਰੋਂ, ਹੁਣ ਤਾਂ ਕੱਲੇ ਨੂੰ ਪੁੱਛੂੰਗੀ।
ਹਾਂ ਹਾਂ।
ਤਾਈ ਖੜੀ, ਚੱਲ ਤਾਈ ਤੋਂ ਪੁੱਛਦੇ ਆ ਖੈਰ ਸੁੱਖ। ਤਾਈ ਤਕੜੀ ਐ?
ਹਾਂ ਭਾਈ, ਤਕੜੀਆਂ, ਤੂੰ ਤਕੜਾ ਭਾਈ?
ਤਾਈ ਵਧੀਆ ਐ।
ਚਲੋ ਭਾਈ, ਕਣਕ ਕੁਣਕ ਵਧੀਆ ਭਾਈ?
ਸਾਰੇ ਵਧੀਆ। ਮੈਂ ਤੈਨੂੰ ਐਂ ਪੁੱਛਦਾ ਸੀ, ਮੈਂ ਤੇਰੀ ਨੂੰਹ ਵਧੀਆ ਕੰਮ ਕਰਦੀ ਐ ਇਹ?
ਹਾਂ ਵਧੀਆ ਭਾਈ, ਬਾਹਲੀ ਵਧੀਆ ਕੰਮ ਕਰਦੀ ਆ। ਮੈਨੂੰ ਤਾਂ ਬੈਠੀ ਨੂੰ ਚਾਹ, ਬੈਠੀ ਨੂੰ ਪਾਣੀ ਧਾਣੀ, ਮੈਨੂੰ ਤਾਂ ਵਧੀਆ ਬੈਠੀ ਨੂੰ ਰੋਟੀ।
ਲੈ ਪਹਿਲਾਂ ਨਹੀਂ ਤਾਂ ਜਮੀ ਨਹੀਂ ਕੰਮ ਕਰਦੀ ਸੀ ਨਾ।
ਵੇ ਭਾਈ, ਕਿਤੇ ਉਹਦੇ ਕੋਲੇ ਨਾ ਕਹਿ ਦੀ, ਕਿਤੇ ਦੇਖੀ ਕਿਤੇ ਕਿਤੇ ਰਾਜਵੀਰ ਕੋਲੇ ਕੋਈ ਗੱਲ ਕਰ ਦਿਓ।
ਨਾ ਕੀ ਕਰ ਤਾਈ, ਕਿਉਂ ਨਾ ਗੱਲ ਕਰਦੇ ਆ?
ਹੋਰ ਭਾਈ, ਅਸੀਂ ਤਾਂ ਓਲਾ ਰੱਖਿਆ ਉਹ ਤਾਂ।
ਅੱਛਾ, ਦੱਸਿਆ ਨਹੀਂ ਹੈਗਾ।
ਨਾ, ਅਸੀਂ ਨੀ ਦੱਸਿਆ, ਦੇਖੀ ਕਿਤੇ ਤੂੰ ਕਿਤੇ ਕੋਈ ਕਿਸੇ ਗੱਲ ਦੀ ਉਹਨੂੰ ਭਾਫ ਦੇ ਦੇ।
ਉਹ ਤਾਈ ਮੈਂ ਤਾਂ ਦੱਸ ਕੇ ਕੀ ਟਿੰਡੀਆਂ ਲੈਣੀਆਂ ਨੇ, ਮੈਂ ਤਾਂ ਤੇਰੇ ਨਾਲ ਵੈਸੀ ਗੱਲ ਕਰਦਾ।
ਉਹ ਤਾਂ ਠੀਕ ਆ ਭਾਈ, ਮੈਂ ਤਾਂ ਜਮਾ ਨੀ ਕਿਸੇ ਕਿਸੇ ਤਰ੍ਹਾਂ ਮੈਂ ਤਾਂ ਭਾਫ ਨਹੀਂ ਕੱਢੀ ਉਹਦੇ ਕੋਲੇ ਕਿਸੇ ਗੱਲ ਦੀ।
ਤਾਈ ਮੇਰੀ ਗੱਲ ਸੁਣ ਲੈ, ਐਡੀਆਂ ਐਡੀਆਂ ਗੱਲਾਂ ਦੇ ਕਿਤੇ ਉਹਲੇ ਰਹਿੰਦੇ ਹੁੰਦੇ ਨੇ।
ਚਲ ਕਦੋਂ ਫਿਰ ਪਤਾ ਲੱਗੂਗਾ, ਕਦੋਂ ਪੁਰਾਣੀ ਧਨਾਣੀ ਹੋ ਗਈ ਵਿੱਚ ਹੰਡ ਗਈ, ਉਦੋਂ ਪਤਾ ਲੱਗ ਜੂ, ਲੱਗ ਜਾਣ ਦੇ, ਹਜੇ ਤਾਂ ਨਵੀਂ ਨਵੇਲੀ ਆ ਭਾਈ।
ਨਾ ਵਿਚੋਲੇ ਨੇ ਵਾਹਵਾ ਐਡੀ ਵੱਡੀ ਉਹਦਾ ਰੱਖ ਲਿਆ।
ਵਿਚੋਲੇ ਦਾ ਭਾਈ ਅਸੀਂ ਕਹਿਤਾ ਸੀ ਵੀ ਕੋਈ ਗੱਲ ਨਾ ਕਰੀ।
ਅੱਛਾ ਅੱਛਾ, ਉਹਨੂੰ ਤਾਂ ਰਿਸ਼ਵਤ ਦਿੱਤੀ ਹੋਊ, ਕੜਾ ਕੁੜਾ ਪਾਇਆ ਹੋਊ ਹਨਾ ਸੋਨੇ ਦਾ।
ਹਾਂ, ਪਹਿਲਾਂ ਅਸੀਂ ਤਾਂ ਉਹਨੂੰ ਕਹਿਤਾ ਸੀ। ਲੈ ਫਿਰ ਪਾਉਣੇ ਸੀ ਭਾਈ, ਕਦੋਂ ਉਹੀ ਗੱਲ ਮੰਗੂ, ਮੇਰਾ ਪੁੱਤ ਪਹਿਲਾਂ ਵਿਆਹਿਆ ਸੀ, ਅਸੀਂ ਤਾਂ ਮਸਾਂ ਭਾਈ ਦੁਬਾਰੇ ਘਰ ਬੰਨਿਆਗਾ।
ਚੱਲ ਤਾਈ ਚੰਗੀ ਗੱਲ ਐ, ਦੁਬਾਰੇ ਕਿਸੇ ਦਾ ਘਰ ਵੱਜਦਾ ਵੀ ਨਹੀਂ ਹੁੰਦਾ।
ਹੋਰ ਭਾਈ ਉਹੀ ਗੱਲ ਕਰਮਾ ਸਿਰ ਤੇ ਕੇਰਾਂ ਕਦੋਂ ਘਰੋਂ ਵਗ ਜੇ ਨੂੰਹ ਧੀ, ਦੁਬਾਰੇ ਤੈਨੂੰ ਪਤਾ ਮਸਾਂ ਜੁੜਦੀ ਹੁੰਦੀ ਐ।
ਉਹ ਬਾਲਿਆਂ ਨੂੰ ਤਾਂ ਕੇਰਾਂ ਵੀ ਨਹੀਂ ਹੁੰਦਾ ਰਿਸ਼ਤਾ, ਤੁਹਾਡੇ ਦਾ ਕਰਮ ਚੰਗੇ ਸੀਗੇ, ਦੁਬਾਰੇ ਵੀ ਹੋ ਗਿਆ।
ਦੁਬਾਰੇ ਬਣ ਗਿਆ ਭਾਈ, ਉਹ ਗੱਲ ਮੰਗੇ ਸੌ ਸੁੱਖਾਂ ਸੁੱਕੇ ਮਸਾਂ ਦੁਬਾਰੇ ਬੰਨਿਆ ਭਾਈ। ਦੇਖੀ ਕਿਤੇ ਮੇਰਾ ਵੀਰ ਕਿਤੇ ਕੋਈ ਕਿਸੇ ਗੱਲ ਦੀ ਕੋਈ ਉਹ ਪਤਾ ਲਾ ਦੇ।
ਨਾ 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 ਤਾਈ, ਮੈਨੂੰ ਕੀ ਲੋੜ ਪੈਂਦੀ ਐ? ਉਹ ਜੇ ਕਿਤੇ ਨਾ ਮੈਂ ਤੇਰੇ ਨਾਲ ਨਾ ਗੱਲ ਕਰਦਾ, ਮੈਂ ਕਿਤੇ ਆਚਨ ਚੇਤਾ ਮੈਂ ਦੱਸ ਵੀ ਸਕਦਾ ਸੀਗਾ, ਪਰ ਮੈਨੂੰ ਐਂ ਸੀ ਵੀ ਐਡੀ ਵੱਡੀ ਗੱਲ ਦਾ ਤੁਸੀਂ ਓਹਲਾ ਥੋੜੋ ਰੱਖਿਆ ਹੋਊਗਾ।
ਨਾ ਨਾ, ਅਸੀਂ ਨਹੀਂ ਕੋਈ ਗੱਲ ਕਰੀ, ਨਾ ਹੀ ਸਾਨੂੰ ਗੱਲ ਕਰੀ। ਸਾਨੂੰ ਲੋੜ ਕੀ ਸੀ ਗੱਲ ਕਰਨ ਦੀ? ਜੇ ਅਸੀਂ ਗੱਲ ਕਰ ਦਿੰਦੇ, ਕੀ ਪਤਾ ਅਗਲੇ ਦੇ ਗੱਲ ਫਿੱਟ ਆਉਂਦੀ ਨਾ ਆਉਂਦੀ, ਅਗਲਾ ਕਰਦਾ ਨਾ ਕਰਦਾ।
ਉਹ ਤਾਈ ਸੋਚੀ ਤਾਂ ਮੈਂ ਵੀ ਜਾਣਾ ਵੀ ਐਂ ਰਿਸ਼ਤਾ ਦੁਬਾਰੇ ਕਿਵੇਂ ਹੋ ਗਿਆ। ਹੁਣ ਪਤਾ ਲੱਗਦਾ ਵੀ ਤੁਸੀਂ ਗੱਲ ਦੀ ਚੋਰੀ ਰੱਖ ਲਈ ਹਨਾ।
ਚੋਰੀ ਭਾਈ ਪਤਾ ਅਸੀਂ ਵਿਚੋਲੇ ਨੂੰ 50,000 ਦਿੱਤਾਗਾ ਮਸਾਂ ਟਿੱਬੇ ਤੇ ਪਾਣੀ।
ਅੱਛਾ ਅੱਛਾ, ਉਹਦਾ ਮੂੰਹ ਬੰਦ ਕਰਨ ਵਾਸਤੇ।
ਹਾਂ, ਟਿੱਬੇ ਤੇ ਪਾਣੀ ਮਸਾਂ ਚੜਾਇਆਗਾ, ਐ ਕਿੱਥੇ ਚੜਦਾ ਸੀ।
ਤਾਈ ਮੇਰੀ ਗੱਲ ਸੁਣ ਲੈ, ਉਹ ਵਿਚੋਲਾ ਤਾਂ ਕੱਲਾ ਸੀਗਾ, ਉਹਦਾ ਤਾਂ ਮੂੰਹ ਤੁਸੀਂ ਬੰਦ ਕਰਤਾ 50,000 ਰੁਪਏ ਦੇ ਕੇ। ਆ ਲੋਕਾਂ ਦਾ ਮੂੰਹ ਨਹੀਂ ਬੰਦ ਕਰ ਸਕਦੇ, ਇਹ ਤਾਂ ਦੱਸਣਗੇ ਹੁਣ, ਇਹ ਨਹੀਂ ਹਟਦੇ।
ਲੋਕ ਐਵੇਂ ਲੋਕ ਕੀ ਦੱਸਣਗੇ? ਹਜੇ ਮੈਂ ਉਹਨੂੰ 2-4 ਸਾਲ ਮੈਂ ਕੱਢਦੀ ਨਹੀਂ ਬਾਹਰ, ਘਰੇ ਘਰੇ ਰੱਖੂ ਗੇਟ ਲਾ ਕੇ।
ਇਹ ਤੇਰੀ ਗੱਲ ਠੀਕ ਹੈ, ਜੇ ਤਾਈ ਕਿਤੇ ਬਾਹਰ ਜਾਣ ਦੇਤੀ ਫਿਰ ਤਾਂ ਤੈਨੂੰ ਪਤਾ 5 ਮਿੰਟ ਲਾਉਣਗੇ ਲੋਕ ਤਾਂ।
ਨਾ, ਮੈਂ ਬਾਹਰ ਨਿਕਲਣ ਨਹੀਂ ਦਿੰਦੀ।
ਮੈਂ ਤਾਂ ਨਹੀਂ ਦੱਸਦਾ, ਮੇਰੇ ਤੇ ਨਾ ਸ਼ੱਕ ਕਰੀ ਜਾਈਆਂ ਐਵੇਂ ਕਿਤੇ ਗੱਲ ਤੇ।
ਨਾ ਨਾ, ਮੈਂ ਤਾਂ ਬਾਹਰ ਜਮਾਂ ਨਹੀਂ ਨਿਕਲਣ ਦਿੰਦੀ। 5-4 ਸਾਲ ਤਾਂ ਮੈਂ ਜਮੀ ਨਹੀਂ ਉਹਨੂੰ ਕੱਢਣ ਦਿੰਦੀ, ਨਿਕਲਣ ਦਿੰਦੀ ਪੈਰ ਉਹਦਾ।
ਤਾਈ ਬਾਲੀ ਬਾਲੀ ਵਧੀਆ ਗੱਲ ਹੈ।
ਤੇ ਅੱਗੇ ਜੇ ਮੈਂ ਆਪਦੀ ਨੂੰ ਪਹਿਲਾਂ ਵਾਲੀ ਨੂੰ ਬਾਹਰ ਕੱਢਿਆ ਸੀ ਤਾਂ ਦੇਖ ਲੈ ਫਿਰ ਕਿਤੇ ਹੈਗੀ ਐ।
ਹਾਂ ਦੇਖ ਲੈ, ਫਿਰ ਚੰਦ ਵੀ ਚੜ ਗਿਆ।
ਹਾਂ, ਉਂਗਲਾਂ ਵਾਲਿਆਂ ਨੇ ਪਤਾ ਨਹੀਂ, ਮੈਂ ਤਾਂ ਵਗ ਜਾਂਦੀ ਸੀ ਛੱਡ ਕੇ, ਆਸ ਗੁਆਂਢ ਦੀਆਂ ਇੱਥੇ ਆ ਜਾਂਦੀਆਂ ਸੀ।
ਉਹ ਚੱਲ ਤਾਈ,
ਉਂਗਲਾਂ ਲਾ ਲਾ ਕੇ ਤੱਕ ਕੱਢੀ ਨਹੀਂ ਮੇਰੀ ਨੂੰਹ, ਉਹਨਾਂ ਤੱਕ ਮੇਰੇ ਘਰ ਦਾ ਖੜਾ ਨਹੀਂ ਸੀ ਛੱਡਿਆ।
ਚੱਲ ਛੱਡ ਪਰੇ ਪੁਰਾਣੀਆਂ ਗੱਲਾਂ ਨੂੰ, ਇਹੀ ਤੇਰਾ ਨੂੰ ਇਸੇ ਨੂੰ ਰੱਖ ਲਈ ਨੂੰ ਉਹਨੂੰ ਆਪਦੀ ਨੂੰ।
ਇਸੇ ਨੂੰ ਰੱਖੂੰਗੀ ਮੈਂ ਤਾਂ ਬਰਿਆਤ ਰਿਆ ਕੇ, ਮੈਂ ਤਾਂ ਵਧੀਆ ਵਧੀਆ ਚੀਜ਼ਾਂ ਲਿਆ ਲਿਆ ਦਿੰਨੀ ਹੈਗੀ, ਤੇ ਮੈਂ ਆਖਾਂ ਵਿਚਾਰੀ ਉਹ ਵੀ ਭਾਈ ਜਮਾ ਮੇਰੀ ਧੀ ਬਣ ਕੇ ਹੀ ਰਹਿੰਦੀ ਹੈਗੀ।
ਹਾਂ, ਉਹ ਤਾਂ ਰਹੂਗੀ ਜਿੰਨਾ ਚਿਰ ਵਿਚਾਰੀ ਨੂੰ ਪਤਾ ਨਹੀਂ, ਜਦੋਂ ਪਤਾ ਲੱਗ ਗਿਆ ਫੇਰ ਤਾਂ ਤੈਨੂੰ ਪਤਾ ਹੀ ਹੈ।
ਨਾ ਮੈਨੂੰ ਦੇਖ ਲਾ, ਇਹ ਵੀ ਮੁੰਡਾ ਵੀ ਐਂ ਕਹਿੰਦਾ ਵੀ ਪਤਾ ਨਹੀਂ ਰਾਜਵੀਰ ਨੂੰ ਦੱਸਿਆ ਹੋਊਗਾ। ਇਹ ਵੀ ਇਹਨਾਂ ਦਾ ਵੀ ਐਂ ਇਰਾਦਾ ਵੀ ਕਿਹੜਾ ਅਸੀਂ ਦੱਸ ਦਈਏ ਵੀ ਜੇ ਕਿਹੜਾ ਪਤਾ ਲੱਗ ਜੇ ਤਾਂ ਕਿਹੜਾ ਇਹਨਾਂ ਦੀ ਬਹੂ ਭੱਜ ਜੇ। ਐਂ ਅਸੀਂ ਬੜਾ ਪਤਾ ਲੱਗਣ ਦਿੰਦੇ ਆ। ਮੈਂ ਤਾਂ ਜਮਾ ਗੇਟ ਕੀ ਲੰਘਣ ਦਿੰਨੀ ਆ ਆਪਦੀ ਨੂੰਹ ਨੂੰ ਅੰਦਰ, ਮੈਂ ਤਾਂ ਲੁਕੋ ਲੁਕੋ ਰੱਖੂੰਗੀ ਸੱਤ ਜਿੰਦਿਆਂ 'ਚ।
ਬੁੜੀ ਨੂੰ ਪੁੱਛਦੀ ਆ ਪਹਿਲਾਂ, ਇਹਦੇ ਨਾਲ ਕਰਦੀ ਆ ਗੱਲ। ਪਹਿਲਾਂ ਤਾਂ ਨਾ ਇਹਨੂੰ ਟਿਕਾਣੇ ਲਾਵਾਂ, ਇਹਨੂੰ ਕੱਢਾਂ ਘਰੋਂ, ਉਹਨੂੰ ਤਾਂ ਮੈਂ ਮਗਰੋਂ ਪੁੱਛੂੰਗੀ।
ਦੇਖ ਸੁਖਦੀਪ ਨੂੰ ਤਾਂ ਜਮਾ ਨਾ ਕੁਛ ਕਹੀਂ, ਸੁਖਦੀਪ ਦੀ ਤਾਂ ਭੈਣੇ ਕੋਈ ਗਲਤੀ ਨਹੀਂ। ਸੁਖਦੀਪ ਤਾਂ ਉਹਦਾ ਵੀ ਬਥੇਰਾ ਕਰਦਾ ਸੀ ਵਿਚਾਰਾ, ਬਥੇਰਾ ਬਾਹਰ ਲੈ ਕੇ ਜਾਂਦਾ ਸੀ ਉਹਨੂੰ, ਸੁਭਾਅ ਸੀ ਭੈਣੇ।
ਨਹੀਂ ਕਰਦਾ ਹੋਊਗਾ ਭੈਣੇ, ਚੱਲ ਕਰੀ ਜਾਵੇ।
ਆਹੋ ਹਾਂ
ਉਹੀ ਗੱਲ, ਜਦੋਂ ਸਹੇੜੀ ਸੀ ਮੋਹ ਤਾਂ ਕਰਨੀ ਆ। ਗੱਲ ਕਰਨ ਸਾਨੂੰ ਤਾਂ ਸੱਚੀ ਗੱਲ ਦੱਸ ਦਿੰਦੇ, ਸਾਨੂੰ ਕਿਉਂ ਓਹਲੇ ਚ ਰੱਖਿਆ ਇਹਨਾਂ ਨੇ?
ਲੈ ਇਹ ਤਾਂ ਕਿਸੇ ਨੂੰ ਉਹੀ ਗੱਲ, ਤਾਂ ਹੀ ਤਾਂ ਤੇਰਾ ਚੁੰਨੀ ਚੜਾਵਾ ਕਰਿਆ, ਇਕੱਠ ਨਹੀਂ ਕੀਤਾ ਵਿਆਹ ਤੇ।
ਚੱਲ ਕੋਈ ਨੀ ਭੈਣੇ, ਹੁਣ ਨਾ ਕਿਤੇ ਮੇਰੀ ਗੱਲ ਸੁਣ ਨਾ ਲਵੇ।
ਇਕੱਠ ਕਰਦੇ ਪਤਾ ਲੱਗ ਜਾਂਦਾ।
ਤੂੰ ਜਾ ਆਪਦੇ ਘਰੇ, ਮੈਂ ਤਾਂ ਆਪ ਹੀ ਸਾਂਭ ਲੂ ਆਪਦਾ ਘਰ।
ਮੈਂ ਤੈਨੂੰ ਦੱਸਾਂ, ਮੈਂ ਤਾਂ ਤੇਰੇ ਕੋਲੇ ਫੇਰ ਵੀ ਆ ਜਾਇਆ ਕਰੂੰਗੀ। ਇੱਕ ਵਾਰੀ ਨਾ ਬੁੜੀ ਨੂੰ ਗੇਟੋਂ ਬਾਹਰ ਕਰ ਦੇ।
ਇਹਦਾ ਤਾਂ ਮੈਂ ਅੱਜ ਹੀ ਕਰਦੀ ਆ ਮਾਨਤਾਨ।
ਹਾਂ, ਜੇ ਬੁੜੀ ਗੇਟੋਂ ਬਾਹਰ ਕਰ ਦੇਂਗੀ ਤੇਰਾ ਘਰ ਬਸ ਜੂ, ਨਹੀਂ ਦੇਖ ਲੈ ਤੈਨੂੰ 6 ਮਹੀਨੇ ਹੋਏ, 6 ਮਹੀਨੇ ਕਿਸੇ ਨੂੰ ਇਹ ਰਹਿਣ ਨਹੀਂ ਦਿੰਦੀ, 6 ਮਹੀਨੇ ਤੋਂ ਬਾਅਦ ਤਾਂ ਕਢਾਈ ਦਿੰਦੀ ਐ।
ਭੈੜੀ ਤਾਂ ਮੈਂ ਬਥੇਰੀ ਆਂ, ਮੈਂ ਤਾਂ ਨਾ ਐ ਨਹੀਂ ਸੀ ਬੋਲਦੀ, ਕਚਾਈ ਜੀ ਆਉਂਦੀ ਸੀ, ਅਗਲਾ ਆਖੂਗਾ ਨਵੀਂ ਨਵੀਂ ਆਈ ਐ, ਆਉਣ ਸਾਰੀ ਲੱਗ ਗਈ ਫਾੜ ਫਾੜ ਬੋਲਣਾ।
ਹਾਂ ਨੀ ਲੈ, ਨਵੀਂ ਨਵੀਂ ਸੀ ਉਹ, ਕਿਹੜਾ ਨਵੀਂ ਨਵੀਂ ਨਹੀਂ ਸੀ ਵਿਚਾਰੀ।
ਉਹ ਵੀ ਤਾਂ ਕਿਸੇ ਦੀ ਧੀ ਸੀ ਜਿਹੜੀ ਇਹਨੇ ਘਰੋਂ ਕੱਢੀ ਐ।
ਨੀ ਚੱਲ ਚੰਗਾ ਭੈਣੇ, ਮੇਰਾ ਤਾਂ ਨਾ ਤੂੰ ਬਲੱਡ ਵਧਾਤਾ।
ਹਾਂ, ਨਾਲੇ ਮੈਂ ਤੈਨੂੰ ਦੱਸਾਂ, ਬੁੜੀ ਤਾਂ ਕੁੰਡਲੀ ਮਾਰੀ ਬੈਠੀ ਐ। ਬੁੜੀ ਤਾਂ ਐਂ ਕਹਿ ਦਿੰਦੀ ਐ, ਕਹਿੰਦੀ ਜਿਹੜੀ ਆਊਗੀ ਮੇਰੀ ਜੁੱਤੀ ਥੱਲੇ ਰਹੂਗੀ, ਕਹਿੰਦੀ ਮੈਂ ਨਹੀਂ ਕਿਸੇ ਨੂੰ ਉੱਤੋਂ ਦੀ ਹੋਣ ਦਿੰਦੀ।
ਇਹ ਜੁੱਤੀ ਦੀਆਂ ਕੀ ਗੱਲਾਂ ਕਰਦੀ ਆ, ਮੈਂ ਇਹਨੂੰ ਚੱਪਲਾਂ ਥੱਲੇ ਹੀ ਰੱਖੂ ਹੁਣ।
ਹਾਂ
ਚੱਲ ਕੋਈ ਗੱਲ ਨਹੀਂ, ਤੂੰ ਜਾ ਆਪਦੇ ਘਰੇ।
ਹਾਂ, ਚੱਪਲਾਂ ਥੱਲੇ ਕਿਉਂ? ਤੂੰ ਐਂ ਕਹਿ ਇਹਨੂੰ ਵੀ ਤੈਨੂੰ ਮੈਂ ਰੱਖੂੰ ਜੁੱਤੀ ਦੀ ਨੋਕ ਥੱਲੇ, ਦੱਬ ਕੇ ਰੱਖ ਬੁੜੀ ਨੂੰ। ਅਸਲ ਤਾਂ ਤੂੰ ਇਹਨੂੰ ਬਸ ਅੜੀਏ, ਜਿਹੜਾ ਤੈਨੂੰ ਤਰੀਕਾ ਮੈਂ ਦੱਸਤਾ, ਜਿਵੇਂ ਇਹਨੇ ਬਗਾਨੀ ਧੀ ਘਰੋਂ ਕੱਢੀ ਐ, ਘਰੋਂ ਕੱਢ ਦੇ ਬੁੜੀ ਨੂੰ।
ਚੱਲ ਕੋਈ ਨੀ ਭੈਣੇ,
ਬੁੜੀ ਦਾ ਜੱਬ ਮੁਕਾ ਦੇ।
ਇਹਨੂੰ ਮੈਂ ਘਰੋਂ ਕੱਢੂੰਗੀ
ਜੇ ਬੁੜੀ ਨੂੰ ਕੱਢ ਦੇਂਗੀ ਘਰੋਂ ਤਾਂ ਬਸ ਜੇਂਗੀ ਭੈਣੇ, ਨਹੀਂ ਤੇਰਾ ਘਰ ਨਹੀਂ ਬਸਦਾ।
ਤੇ ਨਹੀਂ ਪਹਿਲਾਂ ਵਾਲੀ ਵਾਂਗੂ ਮੈਨੂੰ ਵੀ ਦਬਲ ਦੂਗੀ।
ਹਾਂ, ਥੋੜਾ ਟਾਈਮ ਹੀ ਹੈ ਫਿਰ ਤੇਰਾ ਵੀ, ਦੇਖ ਲੈ ਹੁਣ।
ਇਹਦਾ ਕੀ ਹੈ ਭੈਣੇ, ਮੈਨੂੰ ਕਟਵਾ ਦੇ।
ਹਾਂ, ਉਹਨੂੰ 6 ਮਹੀਨੇ ਹੋਏ ਸੀ, ਤੇਰੇ 7 ਕਰ ਦੂਗੀ, ਮਹੀਨਾ ਹੋਰ ਕਟਾ ਦੂ।
ਚੱਲ ਠੀਕ ਆ ਭੈਣੇ, ਚੰਗਾ ਤੂੰ ਜਾ, ਕਿਤੇ ਮੇਰੀ ਸੱਸ ਤਹਾਂ ਨਾ ਆ ਜੇ।
ਨਾ ਮੈਨੂੰ ਐ ਦੱਸ, ਸੁਖਦੀਪ ਨੇ ਕਦੇ ਤੈਨੂੰ ਰੁੱਖਾ ਬੋਲਿਆ ਦੀ ਮਾਂ ਵਾਂਗਰ ਲੱਗ ਕੇ ਕਦੇ ਤੈਨੂੰ ਗਾਲ ਧੱਪੜ ਦਿੱਤੀ ਹੋਵੇ ਜਾਂ ਮਾਰਿਆ ਹੋਵੇ?
ਨਾ ਰੁੱਖਾ ਦਾ ਚੰਦਰੀ ਮੈਨੂੰ ਇਹ ਵੀ ਨਹੀਂ ਬੋਲੀ ਕਦੇ।
ਅੱਛਾ,
ਨਾ ਮੈਨੂੰ ਤਾਂ ਨਹੀਂ ਬੋਲੀ ਕਦੇ ਰੁੱਖਾ ਰੱਖਾ।
ਮਾੜੀ ਜੀ ਤੂੰ ਐ ਕਰ, ਕੋਈ ਗਲਤੀ ਕਰਕੇ ਐ ਕਰ, ਆ ਮਾੜਾ ਜਿਹਾ ਨਾ ਆਹ ਰਬੜ ਜੀ ਵਾਲਾਂ ਤੋਂ ਲਾਹ ਕੇ ਵਾਲ ਖੋਲ ਕੇ ਦੇਖ।
ਵਾਲ ਖੋਲ ਕੇ ਕਿਉਂ? ਮੈਂ ਕੰਮ ਨੂੰ ਜਵਾਬ ਦੇ ਕੇ ਦੇਖੂੰਗੀ। ਜੇ ਹੁਣ ਮੈਨੂੰ ਕਿਸੇ ਕੰਮ ਨੂੰ ਕਿਹਾ ਨਾ, ਮੈਂ ਕਹਦੂ ਬੇਬੇ ਮੇਰੇ ਤੋਂ ਤਾਂ ਹੁੰਦਾ ਨਹੀਂ ਭਾਈ, ਤੂੰ ਹੀ ਕਰ ਲੈ।
ਹਾਂ ਆਹੋ, ਮਾੜਾ ਜਿਹਾ ਜੇ ਉਹ ਐ ਕਹਿ ਦਿੰਦੀ ਵੀ ਬੇਬੇ ਮੈਨੂੰ ਕੁਛ ਖਾਣ ਪੀਣ ਨੂੰ ਲਿਆ ਦੇ, ਉਹਦਾ ਸੁਭਾਅ ਸੀ।
ਹਾਂ ਹੀ ਕਰੂੰਗੀ ਹੁਣ ਮੈਂ।
ਮੈਂ ਤੈਨੂੰ ਦੱਸਾਂ, ਹੁਣ ਕੁੜੀਆਂ ਦਾ ਅੱਜ ਕੱਲ ਹੁੰਦੀ ਐ, ਕੋਈ ਬਰਗਰ ਖਾ ਲੇ, ਗੋਲ ਗੱਪੇ ਖਾ ਲੇ, ਉਹਨੂੰ ਕੁੱਟ-ਕੁੱਟ ਕੇ ਬੁਰਾ ਹਾਲ ਕਰਾ ਆਂਦੀ ਸੀ ਹੱਥ ਨੇ। ਕਹਿੰਦੀ ਇਹ ਤਾਂ ਚਟਪਟੀਆਂ ਚੀਜ਼ਾਂ ਭਾਲਦੀ ਐ, ਪਤਾ ਨਹੀਂ ਕਿਉਂ ਖਾਂਦੀ ਐ।
ਕੋਈ ਨੀ, ਇਹਦੇ ਮੈਂ ਪਟੂੰਗੀ ਜੁੰਡੇ ਹੁਣ।
ਹਾਂ, ਬੁੜੀ ਦੀ ਗੁੱਤਨੀ ਆਪਦੇ ਹੱਥ 'ਚ ਕਰ ਲੈ, ਕਾਬੂ ਕਰ ਲੈ ਬੁੜੀ ਨੂੰ।
ਇਹਨੇ ਉਹੀ ਗੱਲ ਬਗਾਨੀ ਧੀ ਅਗਲਿਆਂ ਦੀ ਕਟਵਾਤੀ।
ਮੈਂ ਤਾਂ ਤੇਰਾ ਦੱਸਣਾ ਫਰਜ਼ ਸੀ ਭੈਣੇ, ਮੈਂ ਤਾਂ ਦੇਖ ਤੁਹਾਡੀ ਗਵਾਂਢਣ ਆਂਗੀ, ਮੈਂ ਤਾਂ ਤੇਰੇ ਕੋਲ ਫੇਰ ਵੀ ਆ ਜਾ ਕਰੂੰ। ਕੋਠਾ ਟੱਪ ਕੇ ਆ ਗਈ, ਕਿਸੇ ਦੀ ਹਿੰਮਤ ਨਹੀਂ ਤੁਹਾਡੇ ਘਰੇ ਆਉਣ ਦੀ।
ਨੀ ਕੋਈ ਗੱਲ ਨੀ ਭੈਣੇ, ਤੈਨੂੰ ਕੋਈ ਲੋੜ ਨੀ ਕੋਠਾ ਟੱਪ ਕੇ ਆਉਣ ਦੀ। ਤੈਨੂੰ ਕੀ ਡਰ ਆ, ਸਿੱਧੀ ਗੇਟ ਵਿੱਚ ਦੀ ਆਇਆ ਕਰ।
ਲੈ ਕੇਰਾਂ ਤੂੰ ਬੁੜੀ ਨੂੰ ਤਾਂ ਕਾਬੂ ਕਰ, ਉਹਨੂੰ ਬਾਹਰ ਕੱਢ।
ਮੈਂ ਤੈਨੂੰ ਅੱਜ ਕਹਿ ਤਾ, ਸਮਝੋ ਜੇ ਮੈਂ ਕਹਿ ਤਾ ਤਾਂ ਕਾਬੂ ਕਰ ਲਿਆ, ਹੁਣ ਮੈਨੂੰ ਜਾਣ ਦੇ ਥੱਲੇ।
ਹਾਂ ਬਸ ਜਾ ਜਾ, ਕੋਠਾ ਤਾਂ ਫੇਰ ਤੂੰ ਐ ਕਹਿੰਦੇ ਮੈਂ ਤਾਂ ਸੰਭਰਦੀ ਨਹੀਂ ਕੋਠੇ, ਮੈਂ ਤਾਂ ਸੰਭਰੇ ਨਹੀਂ ਜਾਂਦੇ।
ਕੋਈ ਨੀ ਮੈਂ ਕੋਠੇ ਕੁੱਠੇ ਤੇ ਝਾੜੂ ਲਾਉਂਦੀ। ਆਹੋ ਠੀਕ ਆ, ਚੰਗਾ।
ਝਾੜੂ ਜਾ ਕੇ ਪੈਰਾਂ 'ਚ ਮਾਰ ਬੁੜੀ ਨੇ, ਕਰ ਲੈ ਸਿੱਧੀ। ਬਾਹਲੀ ਜ਼ਿਆਦੇ ਚਾਂਬੜੀ ਸੀ ਨੀ, ਦੇਖ ਲੈ ਉਹੀ ਗੱਲ। ਮੈਂ ਇਹਨੂੰ ਕਿਉਂ ਦੱਸਾਂ ਵੀ ਅਸੀਂ ਰਿਸ਼ਤਾ ਕਰਾਇਆ ਸੀ, ਉਹ ਸਾਡੀ ਰਿਸ਼ਤੇਦਾਰੀ ਚੋਂ ਸੀ। ਮੈਂ ਤਾਂ ਹੁਣ ਐ ਕਹਤਾ ਵੀ ਮੇਰੇ ਕੋਲੇ ਫੋਨ ਨੰਬਰ ਹੈ ਉਹਦਾ, ਸਾਡੇ ਨਾਲ ਬਥੇਰੀ ਕੀਤੀ ਐ ਇਹਨੇ, ਵਾਧੂ ਕੀਤੀਆਂ। ਹੁਣ ਇਹ ਉਹੀ ਗੱਲ ਆ, ਵੱਡੀ ਆ ਗਈ ਨੂੰਹ ਵਾਲੀ, ਨੂੰਹ ਦੇ ਹੁਣ ਲਿਖਾ ਕੇ ਦੇਖੇ ਪਰੌਂਠੇ, ਦੇਖੀ ਜਾਈ ਦੇ ਤੇਰਾ ਰੂੜੀ ਤੇ ਡੇਰਾ ਨਾ ਲਵਾਇਆ, ਤੈਨੂੰ ਨਾ ਕਢਵਾਇਆ ਕਰੂੰ ਤਾਂ ਸਾਡੀ ਕੱਢੀ ਸੀ, ਮੈਂ ਤੈਨੂੰ ਕਢਵਾਉਂ। ਹੁਣ ਮੈਂ ਤਾਂ ਜਾਵਾਂ ਆਪਦਾ ਕੋਠਾ ਟੱਪ ਕੇ, ਪਤਾ ਵੀ ਨਾ ਲੱਗ ਜੇ ਕਿਤੇ। ਇਹੋ ਜੀ ਐ, ਸਾਡੇ ਤਾਂ ਘਰੇ ਲਾਂਬਾ ਲੈ ਕੇ ਉਹਦੀ ਆਜੂ। ਮੈਂ ਕੋੜਾ ਇਹਨੂੰ ਆਪਦਾ ਨਾਂ ਦੱਸਿਆ ਜਾਂ ਇਹਨੂੰ ਪਤਾ ਵੀ ਕੌਣ ਇਹਨੂੰ ਗਵਾਂਢਣ ਕੇ ਹੈਗਾ, ਨਾਲੇ ਆਪ ਹੀ ਸਮਝ ਜੂ ਫਿਰ ਹੁਣ।
ਹਾਊ ਖੜੀ ਹੈ ਬੁੜੀ ਜੀ ਨਾਲ ਮੈਂ ਕਰਦੀ ਆ ਗੱਲ। ਬੇਬੇ ਆਹ ਫੜ ਝਾੜੂ, ਮੈਥੋਂ ਤਾਂ ਲੱਗਦਾ ਨਹੀਂ ਛੱਤ ਤੇ।
ਕੀ ਗੱਲ ਭਾਈ, ਲੱਗਦਾ ਨਹੀਂ ਕਿ ਤੇਰੇ ਕਿ ਮਹਿੰਦੀ ਲੱਗੀ ਐ? ਹੱਥਾਂ ਤੇ ਵੀ ਲੱਗਦਾ ਨਹੀਂ ਝਾੜੂ ਤੇਥੋਂ ਛੱਤਾਂ ਤੇ।
ਮਹਿੰਦੀ ਨਹੀਂ ਲੱਗੀ ਤਾਂ ਫਿਰ ਲਾ ਲੈਨੀ ਆ, ਕੰਮ ਕਰ ਲਿਆ ਕਰ ਜਿਹੜਾ ਮੇਰਾ ਨਹੀਂ ਜੀ ਕਰਦਾ। ਬਸ ਮੈਂ ਤਾਂ ਝਾੜੂ ਲਾਉਂਦੀ ਨਹੀਂ ਹੈਗੀ ਹੁਣ।
ਨਾ ਕੀ ਗੱਲ ਭਾਈ, ਮੈਂ ਕੰਮ ਕਿਉਂ ਕਰਨਾ? ਤੂੰ ਕਾਹਦੀ ਖਾਤਰ ਵਿਆਹ ਕੇ ਲਿਆਂਦੀਆਂ ਭਾਈ, ਜੇ ਮੈਂ ਹੀ ਕੰਮ ਕਰਨਾਗਾ?
ਅੱਛਾ ਮੈਂ ਕਦੇ ਇਕੱਲੇ ਝਾੜੂ ਲਾਉਣ ਨੂੰ ਵਿਆਹ ਕੇ ਲਿਆਂਦੀ ਆ? ਮੇਰਾ ਢੂਈ ਦੁਖਣ ਲੱਗ ਗਈ, ਸਵੇਰ ਦੀ ਲੱਗੀ ਆ, ਮੈਂ ਕਦੇ ਪੋਚਾ ਲਾਤਾ ਕਦੇ ਝਾੜੂ ਲਾਤਾ। ਤੂੰ ਵੀ ਕੋਈ ਨਾ ਕੋਈ ਕੰਮ ਕਰ ਲਿਆ ਕਰ।
ਕਿ ਮੈਂ ਕੀ ਕਰਦੀ ਨੀ? ਮੈਂ ਵੀ ਕਰਦੀ ਆ, ਕਿੰਨਾ ਕੁ ਜੋਕਰੀ ਹੈਗੀ ਆ, ਮੈਂ ਕਰੀ ਜਾਂਦੀ ਆ। ਨਿੱਕ ਤਾਂ ਤੇਰੇ ਨਵੇਂ ਨਵੇਲੀਆਂ ਦੀਆਂ ਢੂਈਆਂ ਦੁਖਣ ਲੱਗ ਗਈਆਂ ਮਟਿਆਰਾਂ ਦੀਆਂ, ਫਿਰ ਮੇਰੀ ਤਾਂ ਬੁੜੀ ਦੀ ਦੁਖਣੀ ਦੁਖਣੀ ਆ ਢੂਈ।
ਤੇਰੀ ਢੂਈ ਨੀ ਦੁਖਦੀ, ਕੁਛ ਨੀ ਦੁਖਦਾ ਬੇਬੇ ਤੇਰਾ।
ਤੇ ਤੂੰ ਨਾ ਚੁੱਪ ਕਰਕੇ ਝਾੜੂ ਲਾ ਲਾ।
ਮੈਥੋਂ ਕੋਈ ਝਾੜੂ ਨਹੀਂ ਲੱਗਦਾ, ਸੁੰਬਰ ਕੇ ਆਪਦੇ ਤਹਾਂ ਤੋਂ ਕੋਠੇ ਸਾਰੇ।
ਨਾ ਤੂੰ ਕਿਹੜਾ ਅਸਮਾਨ ਤੋਂ ਉਤਰੀ ਆ? ਤੂੰ ਵੀ ਤਾਂ ਕਿਸੇ ਦਿਨ ਵਿਆਹ ਕੇ ਆਈ ਸੀ, ਤੇਰਾ ਵੀ ਹੱਕ ਬਣਦਾ ਅੱਧਾ ਘਰੇ ਕੰਮ ਕਰਨ ਦਾ।
ਜਦੋਂ ਮੈਂ ਵਿਆਹ ਕੇ ਆਈ ਸੀ, ਮੈਂ ਬਥੇਰਾ ਕੰਮ ਕਰਦੀ ਸੀ, ਤੇਰੇ ਵਾਂਗੂ ਮੈਂ ਕਿਤੇ ਐਂ ਟਾਹਾ ਨਹੀਂ ਸੀ ਮਾਰੇ ਚਲਾ ਚਲਾ ਕੇ ਝਾੜੂ ਵੀ ਮੈਥੋਂ ਹੁੰਦਾ ਨਹੀਂ ਇਹ ਕੰਮ।
ਫਿਰ ਮੈਥੋਂ ਤਾਂ ਹੁੰਦਾ ਨਹੀਂ, ਮੇਰੇ ਤੋਂ ਸਿੱਧਾ ਦੁੱਧ ਵਰਗਾ ਚਿੱਟਾ ਜਵਾਬਾ ਕਰ ਲੈ, ਕੀ ਕਰਦੀ ਆ।
ਕਿ ਚਿੱਟਾ ਕਾਦੀ ਖਾਤਰ ਆ ਭਾਈ ਜਵਾਬ?
ਮੈਂ ਤੈਨੂੰ ਦੱਸਦੀ ਗੱਲ ਬੇਬੇ, ਨਾ ਮੈਂ ਕੰਮ ਅੱਜ ਕਰਾਂ ਨਾ ਕੱਲ ਕਰਾਂ, ਜੇ ਤਾਂ ਰੋਟੀ ਪਾਣੀ ਬਣਾ ਲੇਂਗੀ ਤਾਂ ਆਪਦਾ ਖਾ ਲੇਂਗੀ, ਨਹੀਂ ਮੇਰਾ ਕੀ ਹੈ, ਮੈਂ ਤਾਂ ਬਾਹਰੋਂ ਮੰਗਾ ਕੇ ਖਾ ਲੂੰ।
ਨਾ ਬਾਹਰੋਂ ਮੰਗਾਉਣ ਤੂੰ ਕੀ ਵੱਡੀ ਕੋਈ ਅਫਸਰ ਦੀ ਧੀ ਆ ਵੀ ਬਾਹਰੋਂ ਲਿਹੋ ਕਰਕੇ ਮੰਗਾ ਕੇ ਖਾ ਲੇਂਗੀ, ਘਰੇ ਮੰਗਾ ਖਾ ਕੇ ਖਾਣੀ ਭੁੱਖ ਕਰਕੇ।
ਨਾ ਤੂੰ ਕਿਹੜਾ ਬੇਬੇ ਫਿਰ ਜੱਜ ਦੀ ਧੀ ਆ, ਮੇਰੇ ਤੇ ਹੁਕਮ ਚਲਾਉਣੀ ਹੈਗੀ? ਮੈਂ ਨਹੀਂ ਚੱਲਦੀ ਝੁਲਦੀ ਕਿਸੇ ਦੀ।
ਤੇ ਮੈਂ ਸੱਸ ਆਂਗੀ, ਮੈਂ ਹੁਕਮ ਚਲਾਉਂਗੀ ਨਹੀਂ, ਹੋਰ ਕੀ ਤੂੰ ਚਲਾਵੇਂਗੀ ਮੇਰੇ ਤੇ?
ਸੱਸ ਹੁੰਦੀ ਆ ਨਾ ਰਾਹ ਰਾਹ ਸਿਰ ਦੀ ਹੁੰਦੀ ਆ, ਐਨੀ ਨਾ ਬਾਹਲੀ ਮੇਰੇ ਤੇ ਹਵਾ ਜੀ ਕਰ।
ਕਿ ਹਵਾ ਕਰਾਂ ਨਾ ਮੈਂ, ਹੋਰ ਮੈਂ ਕਿਤੇ ਕਰਾਂ ਹਵਾ? ਹੋਰ ਮੈਂ ਜਾ ਕੇ ਗੁਆਂਢੀਆਂ ਤੇ ਕਰੂੰ ਹਵਾ, ਕਿ ਮੈਂ ਆਪਦੀ ਨੂੰਹ ਤੇ ਨਹੀਂ ਕਰ।
ਆ ਤੂੰ ਨਾ ਹੋਰਾਂ ਨੂੰ ਡਰਾਉਣ ਗਿੱਜੀ ਸੀ, ਆ ਤੂੰ ਹੋਰ ਹੀ ਕੁਛ ਕਰਿਆ ਹੋਣਾ ਪਹਿਲਾਂ ਜਿਹੜਾ ਕਰਿਆ ਹੋਣਾ, ਮੇਰੇ ਸਾਹਮਣੇ ਨਹੀਂ ਚੱਲਦਾ।
ਕਿ ਮੈਂ ਕਿਉਂ ਕੀ ਕਰਿਆ ਮੈਂ ਹੋਰ ਕੁਛ? ਮੈਨੂੰ ਸਮਾਰ ਕੇ ਜੇ ਗੱਲ ਦੱਸ।
ਐਨੀ ਗੱਲ ਦਾ ਤਾਂ ਮੈਨੂੰ ਪਤਾ ਨਹੀਂ ਹੈਗਾ, ਤੈਨੂੰ ਆਪੇ ਪਤਾ ਲੱਗ ਜੂ ਹੌਲੀ ਹੌਲੀ।
ਨਾ ਤੂੰ ਮੈਨੂੰ ਭਾਈ ਸਮਾਰ ਕੇ ਐਂ ਦੱਸ, ਤੂੰ ਮਕੀਨੇ ਜੇ ਨਾ ਪਾ ਗੱਲ ਦੇ ਵੀ ਗੱਲ ਹੈ ਕੀ ਹੈ।
ਗੱਲ ਤਾਂ ਬੇਬੇ ਕੁਛ ਵੀ ਨਹੀਂ, ਗੱਲ ਤਾਂ ਸਿੱਧੀ ਆ ਵੀ ਮੈਥੋਂ ਕੰਮ ਹੁੰਦਾ ਨਹੀਂ, ਤੂੰ ਕਰ ਲੈ।
ਕੰਮ ਤਾਂ ਭਾਈ ਕਿਉਂ ਨਹੀਂ ਹੁੰਦਾ? ਆ ਮੁੰਡਾ ਆ ਜਾਊਗਾ, ਤੂੰ ਦੇਖੀ ਸਹੀ ਫੇਰ ਤੇਰੇ ਛਿੱਤਰ ਪੈਂਦੇ ਅੰਦਰ ਤਾੜ ਕੇ ਕੜਵਾ ਉਹ ਕਰੂੰਗੀ, ਕਟਵਾਉਂ ਤੈਨੂੰ ਬਾਹਾਂ ਮੜਵਾ ਮੜਵਾ ਕੇ।
ਬਸ ਬਸ ਬੇਬੇ, ਇਹ ਤੇਰਾ ਤਰੀਕਾ ਨਾ ਪੁਰਾਣਾ ਹੋ ਗਿਆ, ਹੁਣ ਨਹੀਂ ਚੱਲਦਾ, ਪਹਿਲਾਂ ਹੀ ਚੱਲਿਆ ਹੋਊਗਾ, ਚੁੱਪ ਕਰਕੇ ਕੰਮ ਕਰ ਲੈ।
ਪੁਰਾਣਾ ਕੋਈ ਨਹੀਂ, ਨਵਾਂ ਹੀ ਆ ਤਰੀਕਾ ਤਾਂ, ਪੁਰਾਣਾ ਕਾਹਦੇ ਨਾਲ ਹੋ ਗਿਆ?
ਬਸ ਬਸ, ਮੈਂ ਤੈਨੂੰ ਦੱਸਤੀ ਗੱਲ ਵੀ ਤਰੀਕਾ ਤੇਰਾ ਪੁਰਾਣਾ ਹੋ ਗਿਆ, ਇਹ ਮੇਰੇ ਤੇ ਨਹੀਂ ਚੱਲਦਾ, ਕਿਸੇ ਤੇ ਹੋਰ ਹੀ ਚੱਲਿਆ ਹੋਊਗਾ।
ਅੱਛਾ ਵੀ ਮੈਂ ਵਿਹਲੀ ਬਹਿ ਕੇ ਖਾਉਂ ਤੇ ਹਾਂ ਵੀ ਮੈਂ ਕੰਮ ਨਹੀਂ ਕਰ।
ਮੈਂ ਤਾਂ ਵਿਹਲੀ ਬਹਿ ਕੇ ਖਾਊਂਗੀ, ਖਵਾ ਸਕਦੀ ਆ ਤਾਂ ਖਵਾ ਦੇ, ਨਹੀਂ ਆਪਦਾ ਚੱਕ ਜੁੱਲੀ ਬਿਸਤਰਾ ਤੇ ਡੰਡੀ ਰਗੜ ਇੱਥੋਂ।
ਕਿਉਂ ਲੱਗਾ, ਕਿਉਂ ਚੱਕਾਂ ਜੁੱਲੀ ਬਿਸਤਰਾ? ਇੱਥੇ ਬਹਿ ਕੇ ਖਾਉਂ ਤੇ ਇੱਥੋਂ ਕਰਾਉਂ ਜੁੱਤੀ ਨਾਲ ਕੰਮ।
ਸਾਰੀ ਉਮਰ ਨੀ ਆਹ ਚੱਲਦੀਆਂ ਹੁੰਦੀਆਂ ਬਹਿਤਾਂ ਜਿਹੜੀਆਂ ਤੂੰ ਕਰਦੀ ਆ, ਇਹ ਤੇਰੀਆਂ ਚੱਲ ਗਈਆਂ ਜਿਹੜੀਆਂ ਚੱਲਣੀਆਂ ਸੀ, ਹੁਣ ਨਹੀਂ ਚੱਲਦੀਆਂ।
ਫੇਰ ਤੇਰੀਆਂ ਵੀ ਨਹੀਂ ਬਹਿਤਾਂ ਚੱਲਦੀਆਂ, ਉੱਥੇ ਚੱਲੀ ਗਈਆਂ ਉਹਦੇ ਪੇਕਿਆਂ ਘਰ ਤਾਂ, ਸਹੁਰੇ ਘਰ ਨਹੀਂ ਚੱਲਦੀਆਂ ਵੀ ਭਰਜਾਈਆਂ ਮੂਹਰੇ ਹੈਂਕੜੀ ਚਲਾਈ ਗਈਆਂ।
ਮੈਂ ਤੈਨੂੰ ਮੇਰੀ ਗੱਲ ਸੁਣ ਲੈ, ਸਾਰਿਆਂ ਮੂਹਰੇ ਚਲਾਉ ਮੈਂ ਤਾਂ, ਨਾਲੇ ਤੈਨੂੰ ਹੁਣ ਮੈਂ ਚਲਾ ਕੇ ਦਿਖਾਊਂ, ਤੈਨੂੰ ਘਰੋਂ ਕੱਢ ਕੇ ਦਿਖਾਊਂ ਮੈਂ, ਤੂੰ ਵੀ ਕੀ ਜਾਣੇਂਗੀ ਵੀ ਕਿਹਦੇ ਨਾਲ ਪੰਗਾ ਲਿਆ ਸੀ।
ਤੂੰ ਤਾਂ ਮੈਨੂੰ ਕੀ ਕੱਢਣ ਵਾਲੀਆਂ ਘਰੋਂ, ਤੈਨੂੰ ਤਾਂ ਮੈਂ ਕੱਢ ਕੇ ਨਾ ਰੱਜਾਂ।
ਨਾ ਫੇਰ ਕੀ ਕਰ ਦੇਂਗੀ, ਕੀ ਕਰ ਦੇਂਗੀ ਫੇਰ?
ਕਿਉਂ ਸਭ ਕੁਛ ਹੀ ਕਰ ਦੂੰ, ਤੇਰੇ ਛਿੱਤਰ ਪਵਾਉਂ, ਲੰਮੀ ਪਵਾ ਕੇ ਇੱਥੇ ਤੈਨੂੰ ਕਟਵਾਉਂਗੀ।
ਬਸ ਬਸ ਬਸ, ਭੁੱਲ ਜਾ, ਇਹ ਤਾਂ ਤੇਰਾ ਸੁਪਨਾ ਹੀ ਰਹਿ ਜਾਊਗਾ, ਮੇਰੇ ਛਿੱਤਰ ਪਵਾਉਣ ਵਾਲੀ ਆ ਗਈ ਤੂੰ ਵੱਡੀ।
ਫਿਰ ਤੇਰਾ ਵੀ ਸੁਪਨਾ ਹੀ ਰਹਿ ਜੂ ਮੈਨੂੰ ਕੱਢਣ ਵਾਲਾ, ਮੈਨੂੰ ਨੀ ਕੋਈ ਕੱਢਣ ਵਾਲਾ ਜੰਮਿਆ,
ਇਹੋ ਜਿਹਾ ਕਿਹੜਾ ਜੰਮ ਪਿਆ, ਕਿਹੜਾ ਜੰਮ ਪਿਆ ਇਹੋ ਜਿਹਾ ਜਿਹੜਾ ਮੇਰੇ ਹੱਥ ਲਾ ਜਾਊਗਾ?
ਮੈਂ ਜੰਮੀ ਆ ਹੱਥ ਲਵਾਉਣ ਵਾਲੀ।
ਫਿਰ ਤੈਨੂੰ ਨਾ ਦੁਬਾਰੇ ਜਨਮ ਲੈਣਾ ਪਊਗਾ, ਚੁੱਪ ਕਰਕੇ ਝਾੜੂ ਚੱਕ ਤੇ ਝਾੜੂ ਲਾ ਦੇ।
ਅੱਛਾ ਐਡੀ ਹੈਂਕੜੀ ਚਲਾਵੇਂਗੀ? ਆ ਪਿਆ ਝਾੜੂ, ਮੈਂ ਤਾਂ ਜਮਾ ਛਿੱਤਰ ਵੀ ਨੀ ਝਾੜੂ ਲਾਉਂਦਾ। ਆ ਗਈ ਵਿੱਚ ਹੀ ਝਾੜੂ ਵਾਲੀ, ਦੇਖ ਲਾ ਬੋਲਦੀ ਤਾਂ ਦੇਖ ਕਿਵੇਂ ਚਵਰ ਚਵਰ ਹੈ ਨੀ, ਕਿਵੇਂ ਕਿਸੇ ਨੇ ਸਿਖਾਈ ਹੁੰਦੀ ਹੈ ਨੀ, ਇਹ ਤਾਂ ਐ ਬੋਲਦੀ ਹੈਗੀ, ਗਿੱਠ ਦਾ ਡੰਡਾ ਲੱਗਿਆ ਪਿਆ ਇਹਦੇ ਤਾਂ। ਗੱਲਾਂ ਤਾਂ ਦੇਖੋ ਹੋਰ ਹੀ ਗੋਲ ਮੋਲ ਕਰਦੀ ਹੈਗੀ ਕਿ ਮੈਂ ਤੈਨੂੰ ਕਰ ਦੂੰ, ਤੂੰ ਕਰ ਦੇਂਗੀ ਮੈਨੂੰ, ਤੂੰ ਮੇਰੇ ਕੰਨੀ ਝਾਕ ਕੇ ਤਾਂ ਦਿਖਾ, ਮੈਂ ਤਾਂ ਕੱਢੀ ਨੀ ਤੇਰੀ ਨਿਕਲਦੀ ਜਮਾਂ ਵੀ, ਤੂੰ ਆ ਗਈ ਕੱਢਣ ਵਾਲੀ।
ਕੋਠੇ ਸੰਭਰਨ ਲਾਈ ਪਈ ਇਹਨਾਂ ਨੇ ਤਾਂ ਲੈ।
ਕੀ ਹੋ ਗਿਆ?
ਅੱਜ ਨਵੀਂ ਬਹੂ ਇਹਨਾਂ ਨੇ ਕੋਠੇ ਸੰਭਰਨ ਲਾਈ ਪਈ ਸੀ।
ਹਾਂ,
ਉਹ ਤਾਈ ਤਾਂ ਮੈਨੂੰ ਐਂ ਕਹਿੰਦੀ ਸੀ ਤੇ ਕਿ ਭਾਈ ਕਿਸੇ ਕੋਲੇ ਗੱਲ ਨਾ ਕਰੀ, ਅਸੀਂ ਤਾਂ ਦੱਸਿਆ ਨਹੀਂ ਹੈਗਾ ਵੀ ਸਾਡੇ ਮੁੰਡੇ ਦਾ ਦੂਜਾ ਵਿਆਹ ਹੈ।
ਕੀ ਕਹਿੰਦੀ ਸੀ? ਹਾਂ, ਤੂੰ ਉਰੇ ਹੋ ਕੇ ਗੱਲ ਕਰ ਮੇਰੇ ਨਾਲ, ਮੈਂ ਗੱਲ ਦੱਸਦੀ ਆ ਤੈਨੂੰ, ਪਤੇ ਦੀ ਗੱਲ ਐ।
ਉਹ ਮੈਂ ਆਖਿਆ ਮੈਂ ਤਾਂ ਨਾ ਦੱਸੂਗਾ, ਤੈਨੂੰ ਪਤਾ ਵਿਚੋਲੇ ਤੇ ਇਹਨਾਂ ਨੇ ਮੂੰਹ ਬੰਦ ਕਰਿਆ, 50,000 ਰੁਪਏ ਦਿੱਤਾ ਇਹਨੂੰ ਵੀ ਕਿਸੇ ਕੋਲੇ ਦੱਸੀ ਨਾ।
ਹਾਂ ਤੂੰ
ਉਹ ਮੈਂ ਕਿਹਾ ਲੋਕਾਂ ਦਾ ਕਿੰਨਾ ਕੁ ਮੂੰਹ ਬੰਦ ਕਰ ਲਓਗੇ, ਜੇ ਮੈਂ ਇਹਨੂੰ ਦੱਸੂ ਕੋਈ ਹੋਰ ਦੱਸ ਦੂ।
ਅੱਛਾ ਨਾ ਤੂੰ ਪਤਾ ਕਰਕੇ ਆਇਆ ਹੁਣ ਪੱਕਾ ਵੀ ਵਿਚੋਲੇ ਨੂੰ 50,000 ਰੁਪਏ ਦਿੱਤਾ ਇਹਨਾਂ ਨੇ?
ਮੈਂ ਸਾਰੀ ਗੱਲਬਾਤ ਕਰਕੇ ਆਇਆ ਤਾਈ ਨਾ।
ਉਹ ਭਾਵੇਂ ਵਿਚੋਲੇ ਨੂੰ ਹੁਣ ਲੱਖ ਰੁਪਇਆ ਦੇ ਦੇ, ਨੂੰਹ ਤਾਂ ਇਹਦੀ ਤਾਂ ਵੀ ਨਹੀਂ ਮੰਨਦੀ। ਕੋਠੇ ਉੱਤੇ ਦੀ ਫਿਰਦੀ ਸੀ ਮੈਂ ਜਦੋਂ ਤੂੰ ਕਹਿੰਦਾ ਨਾ ਕੋਠੇ ਸੰਭਰ ਲਾਈ ਸੀ।
ਹਾਂ ਹਾਂ, ਕੋਠੇ ਸੰਭਰੀ ਜਾਂਦੀ ਸੀ। ਉਹਦਾ ਕਹਿੰਦੀ ਮੈਂ ਤਾਂ ਗੇਟ ਲਾ ਕੇ ਰੱਖਿਆ ਕਰੂੰ, 5-4 ਸਾਲ ਤਾਂ ਮੈਂ ਗੇਟੋਂ ਬਾਹਰ ਨਹੀਂ ਹੋਣ ਦਿੰਦੀ ਉਹਨੂੰ।
ਹਾਂ ਗੇਟ ਲਾ ਲੈ, ਗੇਟ ਲਾ ਕੇ ਕੀ ਕਰੂਗੀ, ਮੈਂ ਕੋਠੇ ਉੱਤੇ ਵਗ ਗਈ।
ਬਾਗੀ ਸੀ ਤੂੰ?
ਹਾਂ ਮੈਂ ਉਹਨੂੰ ਦੱਸਿਆ ਹੀ, ਮੈਂ ਉਹਨੂੰ ਸਾਰਾ ਪੁੱਛ ਕੇ ਗੱਲ ਉੱਥੇ ਹੀ ਲਿਆ ਕੇ ਵੀ ਤੁਹਾਨੂੰ ਪਤਾ ਕਿ ਨਾ ਵੀ ਇਹ ਪਹਿਲਾਂ ਵਿਆਹਿਆ ਸੀ। ਉਹ ਕਹਿੰਦੀ ਵੀ ਸਾਨੂੰ ਤਾਂ ਗੱਲ ਦਾ ਪਤਾ ਹੀ ਨਹੀਂ, ਸਾਡੇ ਕੋਲ ਤਾਂ ਦੱਸੀ ਨੀ।
ਹਾਂ,
ਮੈਂ ਆਖਿਆ ਮੈਂ ਉਹਦੇ ਕੋਲ ਐ ਨਹੀਂ ਗੱਲ ਕੀਤੀ ਵੀ ਜਿਹੜੀ ਇਹਨੇ ਕੱਢੀ ਹੈ ਤੇਰੀ ਸੱਸ ਨੇ ਪਹਿਲੀ, ਉਹਦਾ ਅਸੀਂ ਕਰਵਾਇਆ ਸੀ ਰਿਸ਼ਤਾ।
ਉਹਨੂੰ ਵਿਚਾਰੀ ਨੂੰ ਕਿੱਥੇ ਪਤਾ ਹੈ। ਉਹ ਦੱਸ ਦਿੰਦੀ ਤੇ ਆਪਾਂ ਕਿਹੜਾ ਡਰਦੇ ਸੀਗੇ ਉਹਨਾਂ ਤੋਂ।
ਤੂੰ ਇੱਧਰ ਹੋ ਮਾੜਾ ਜਿਹਾ, ਉਰੇ ਹੋ ਜਾੜਿਆ, ਉਰੇ ਹੋ ਕੇ ਗੱਲ ਸੁਣ ਮੇਰੀ।
ਓਏ ਉਰੇ ਹੋ ਕੇ ਨੂੰ ਕੀ ਐਂ ਕੀ ਹੁਣ ਕੋਈ ਕੰਧਾਂ ਦੇ ਕੰਨ ਤਾਂ ਨਹੀਂ ਹੁੰਦੇ, ਐਡੀ ਕੋਈ ਗੱਲ ਤਾਂ ਨਹੀਂ ਹੁੰਦੀ।
ਕੰਧਾਂ ਦੇ ਕੰਨ ਨਹੀਂ ਹੁੰਦੇ, ਕਈ ਵਾਰੀ ਬੰਦਾ ਉਹ ਕੋਠੇ ਕੂਠੇ ਉੱਤੇ ਆ ਜਾਂਦਾ, ਇੱਥੇ ਤਾਂ ਤੂੜੀ ਵਾਲੀ ਆ ਗਈ ਆਪਣੀ।
ਉਹ ਸਾਰੀ ਗੱਲ ਸਮਝਾਤੀ ਸੀ ਉਹਨੂੰ। ਹੁਣ ਤੂੰ ਦੱਸਣਾ ਸੀਗਾ ਵੀ ਅਸੀਂ ਰਿਸ਼ਤਾ ਕਰਾਇਆ ਸੀਗਾ, ਉਹ ਕੱਢੀ ਇਹਨਾਂ ਨੇ।
ਗੱਲ ਪੂਰੀ ਸਮਝਾਤੀ ਸੀ, ਐ ਨਹੀਂ ਮੈਂ ਦੱਸਿਆ ਹਜੇ ਤੱਕ ਵੀ ਅਸੀਂ ਰਿਸ਼ਤਾ ਕਰਵਾਇਆ। ਸਾਰਾ ਦੱਸਤਾ ਉਹਨੂੰ ਵੀ ਉਹ ਵਿਆਹੀ ਸੀ, ਪਾਰਲਰ ਦਾ ਉਹ ਕੰਮ ਜਾਣਦੀ ਸੀ, ਤੇਰੀ ਸੱਸ ਉਹਨੂੰ ਰੋਜ਼ ਆਥਣ ਤੜਕੇ ਕਟਵਾਉਂਦੀ ਸੀ, ਕਟਵਾ ਕਟਵਾ ਕੇ ਮੁੰਡੇ ਤੋਂ ਇਹ ਬੁਰਾ ਹਾਲ ਹੋ ਗਿਆ ਵਿਚਾਰੀ ਦਾ। ਮਾਂ ਉਹ ਕੱਢਤੀ ਭਈ ਇਹਨੇ, ਬੁੜੀ ਨੇ ਕਢਵਾਤੀ। ਹੁਣ ਐ ਕਰ, ਇੱਕੋ ਹੀ ਉਹ ਫੜ ਲੈ ਹਿੰਡ, ਬੁੜੀ ਨੂੰ ਘਰੋਂ ਕੱਢ ਦੇ ਕਿਵੇਂ ਮਰਜ਼ੀ ਕਰ।
ਤੈਨੂੰ ਜੇ ਨਾ ਕਹਦੇ ਉੱਤੋਂ ਹੀ ਤੂੰ ਪਏ ਨਾ, ਤੈਨੂੰ ਬਖਸ਼ਣਾ ਨਹੀਂ ਇਹਨੇ, ਕਢਾਊਗੀ ਤੈਨੂੰ ਵੀ ਇਹ, ਤੈਨੂੰ ਬਾਅਦ ਚ ਰਹਿਣ ਨਹੀਂ ਦਿੰਦੀ ਕਹਿੰਦੇ ਇਹ।
ਹਾਂ ਲੈ ਉੱਤੋਂ ਦੀ ਕਿਹੜੇ ਹਿਸਾਬ ਨਾਲ ਪਊਗੀ? ਉੱਤੋਂ ਦੀ ਤਾਂ ਫੇਰ ਹੀ ਪਊਗੀ ਜੇ ਆਪਾਂ ਪੈਣ ਦੇਵਾਂਗੇ। ਆਪਾਂ ਹੈਗੇ ਆ, ਆਪਾਂ ਮਦਦ ਕਰਾਂਗੇ।
ਬਸ ਗੱਲ ਮੁੱਕੀ ਆਪਣੇ ਨਾਲ ਉਹਦੀ ਗੱਲ ਖੁੱਲ ਗਈ, ਸਾਰੀ ਗੱਲ ਉਹਨੂੰ ਦੱਸਦੇ ਰਹਾਂਗੇ ਆਪਾਂ।
ਹਾਂ ਆਪਾਂ ਮਦਦ ਤਾਂ ਪਹਿਲਾਂ ਵੀ ਬਥੇਰੀ ਕਰੀ ਸੀ। ਆਹੋ ਗੱਲ ਕਰਨ ਉਹ ਤਾਂ ਥੋੜੀ ਦਾਬ ਨਹੀਂ ਪਈ ਇੰਨੀ।
ਉਹ ਵਿਚਾਰੀ ਥੋੜੀ ਜਿਹੀ ਉਹ ਨਾ ਮਤਲਬ ਸੀਗੀ ਤਾਂ, ਹਾਂ
ਹਾਂ ਆਹੋ ਉਹ ਪੇਕਿਆਂ ਮੰਨੀ ਸੋਚਦੀ ਸੀ, ਮਾਂ ਮਰੀ ਹੋਈ ਸੀ, ਉਹਨੂੰ ਐ ਸੀ ਵੀ ਕਿਤੇ ਮੈਨੂੰ ਕੱਢ ਨਾ ਦੇਣ। ਉਹੀ ਗੱਲ ਇਹ ਬੁਰੀ ਨੇ ਕਰਾ ਕੇ ਛੱਡੀ।
ਇਹੀ ਗੱਲਾਂ ਸੋਚਦੀ ਸੀ ਉਹ।
ਹਾਂ
ਤੇ ਇਹਦੇ ਦਾ ਬਸ ਮੇਰੀ ਗੱਲ ਸੁਣ ਲੈ, ਦੰਦੇ ਹੁਣ ਕੱਢੀ ਜਾਈ, ਦੰਦੇ ਕੱਢਦੀ ਸਮਾਰ ਕੇ ਇਹਦੇ।
ਲੈ ਮੈਂ ਅੱਜ ਉਹਦੇ ਇੰਨੀਆਂ ਉਂਗਲਾਂ ਲਾਈਆਂ, ਇੰਨੇ ਕੰਨ ਭਰੇ ਮੈਂ ਉਹਦੇ ਵੀ ਬੁੜੀ ਨੂੰ ਬਸ ਤੂੰ ਕਿਹੜਾ ਰੂੜੀ ਤੇ ਬਿਠਾ ਦੇ।
ਇੱਕ ਗੱਲ ਐਂ ਵੀ ਸਮਝਾਉਣੀ ਸੀ ਉਹਨੂੰ ਨਵੀਂ ਬਹੂ ਨੂੰ ਵੀ ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਵੀ ਮੈਨੂੰ ਦੱਸੀ ਕੀ ਨਹੀਂ ਇਹ ਗੱਲ ਇਹ।
ਹਾਂ ਲੈ ਮੈਂ ਆਖਿਆ ਉਹਨੂੰ ਵੀ ਮੇਰਾ ਨਾਂ ਨਾ ਲਈ ਜਾਵਾਂ, ਮੇਰਾ ਨਾ ਪਤਾ ਲੱਗੇ ਵੀ ਮੈਂ ਦੱਸਿਆ ਤੇਰੇ ਕੋਲੇ।
ਹਾਂ, ਉਹ ਤਾਂ ਡਰੀ ਤਾਂ ਫਿਰਦੀ ਐ, ਕਹਿੰਦੀ
ਹਾਂ ਆਹੋ ਬਾਹਰ ਨਹੀਂ ਨਿਕਲਣ ਦਿੰਦੀ, ਕਹਿੰਦੀ ਮੈਨੂੰ ਭੈਣੇ। ਮੈਂ ਕਦੇ ਲਾ ਕਈ ਮਹੀਨੇ ਹੋ ਗਏ ਤੇਰੇ ਵਿਆਹ ਨੂੰ, ਤੈਨੂੰ ਬਾਹਰ ਜਾਣ ਦਿੱਤਾ ਬੁੜੀ ਨੇ?
ਤਾਂ ਹੀ ਨਹੀਂ ਬਾਹਰ ਨਿਕਲਣ ਦੀ। ਮੈਂ ਸਾਰੀਆਂ ਗੱਲਾਂ ਨਾ ਕਰਕੇ ਆਇਆ,
ਹਾਂ ਤੇ ਅੱਜ ਦੇਖ ਲਾ ਕੋਠੇ ਚੜਾ ਰੱਖੀ ਸੀ, ਕਹਿੰਦੀ ਕੋਠੇ ਸੰਭਰ ਦੇ। ਮੈਂ ਇਹਨੂੰ ਆਖਿਆ ਕਰ ਹੁਣੀ ਉੱਡ ਜਾ ਝਾੜੂ ਲੈ ਕੇ, ਲਾਈ ਨਾ ਝਾੜੂ।
ਵਧੀਆ ਕਰਿਆ ਤੂੰ।
ਹੁਣ ਨੂੰ ਤਾਂ ਇਹਨਾਂ ਨੇ ਪੈ ਗਿਆ ਹੂ ਰੌਲਾ ਕਰਤਾ ਉਹਨੇ ਕੰਮ ਜਾ ਕੇ।
ਉਹ ਬਸ ਬਸ ਟਿਕ ਇਹੀ ਕੰਮ ਕਰਨਾ ਆਪਾਂ।
ਆਪਾਂ ਕੋਈ ਨਹੀਂ ਦੁਬਾਰੇ ਨਾ, ਮੈਂ ਕੋਈ ਨਹੀਂ ਜਾ ਕੇ ਆਉਂਗੀ, ਮੈਂ ਕਿਹੜਾ ਐਂ ਡਰਦੀ ਆਂ, ਬਾਹਰ ਮੂਹਰ ਦੀ ਲੰਘ ਜੂ।
ਹਾਂ, ਡਰਦੇ ਕਿਹੜਾ ਆਪਾਂ ਹੈਗੇ ਆ।
ਆਹੋ
ਉਹ ਵਿਚਾਰੀ ਨੂੰ ਕੱਢਿਆ ਇਹਨਾਂ ਨੇ ਕਿ ਚੰਗੀ ਗੱਲ ਕਰੀ ਐ, ਇਹਨਾਂ ਨਾਲ ਕਰਾਂਗੇ ਜੀ।
ਨਾ ਤੂੰ ਤਾਂ ਨਹੀਂ ਉਹਨਾਂ ਦੇ ਘਰੇ ਘਰੇ ਜਾ ਕੇ ਆਇਆ?
ਉਹ ਮੈਂ ਤਾਂ ਬਾਹਰ ਗਈ ਖੜੀ ਸੀ ਤਾਈ, ਉੱਥੇ ਬਾਹਰ ਗਈ ਗੱਲਾਂ ਕਰੀਆਂ ਸੀ।
ਨਾ ਤੈਨੂੰ ਕੀ ਲੋੜ ਸੀ ਤਾਈ ਨੂੰ ਬੁਲਾਉਣ ਦੀ?
ਉਹ ਲੈ ਮੈਂ ਤਾਂ ਐਂ ਪੁੱਛ ਲਿਆ, ਮੈਂ ਖੈਰ ਸੁੱਖਾ ਸਾਰੇ ਠੀਕ ਠਾਕ ਐ, ਤਾਂ ਬੰਦਾ ਗੱਲ ਕਰ ਹੀ ਲੈਂਦਾ ਹੈ।
ਖੈਰ ਸੁੱਖ ਐ, ਖੈਰ ਸੁੱਖ ਕਾਹਦੀ ਐ? ਆਪਣੀ ਤਾਂ ਉਹਨੇ ਬਸਣ ਨਹੀਂ ਦਿੱਤੀ, ਬਸੂਗੀ ਤਾਂ ਹੈਗੀ। ਹੁਣ ਮੈਂ ਆਖਿਆ ਤੂੰ ਤਾਂ ਬਸੀ, ਗੱਲ ਕਰ ਬੁੜੀ ਨੂੰ ਘਰੋਂ ਕੱਢੀ। ਹਾਂ ਬੁੜੀ ਨੂੰ ਕਢਵਾ ਕੇ ਛੱਡਾਂਗੇ, ਹਾਂ, ਕਰਾ ਕੇ ਹਟਾਂਗੇ ਹੁਣ ਤਾਂ।
ਹਾਂ, ਜਿਹੜੀਆਂ ਇਹਨੇ ਕਰੀਆਂ ਨਾ ਸੀ ਇਹਦੇ ਨਾਲ ਕਰਾ ਕੇ ਹਟਾਂਗੇ ਉਹ।
ਤੂੰ ਚੱਲ ਇੱਧਰ।
ਐ ਬੋਲਦੀ ਆ ਚਬਰ ਚਬਰ, ਹਰੇਕ ਕੰਮ ਆਖੂਗੀ ਤੂੰ ਕਰ ਲਾ। ਵੀ ਦੱਸ ਤੇਰਾ ਕੀ ਮੈਂ ਮੂੰਹ ਦੇਖਣਾਗਾ ਇੱਥੇ, ਹੁਕਮ ਲਾ ਦੂਗੀ। ਐ ਪੂਰੀ ਤੜੀ ਜਗਾਉਂਦੀ ਐ ਮਾਸਟਰਾਂ ਵਾਂਗੂ, ਬੁੜਗੇ ਆਹ ਕੰਮ ਕਰ ਲਾ, ਬੁੜਗੇ ਹੀ ਦੱਸਦੀ ਆ, ਬੀਬੀ ਤਾਂ ਕਹਿੰਦੀ ਨਹੀਂ। ਸਮੱਸਿਆ ਤਾਂ ਮਾੜੀ ਮੋਟੀ ਮਿੱਠ ਤਾਂ ਚੰਦਰੀ ਦੀ ਜੀਭ 'ਚ ਹੈ ਹੀ ਨਹੀਂ। ਜੇ ਮਿੱਠਤ ਨਾਲ ਆਖੇ ਤਾਂ ਮੈਂ ਮਾੜਾ ਮੋਟਾ ਚੱਲ ਕਰ ਵੀ ਲਵਾਂ ਕੰਮ, ਚੱਲ ਮੈਂ ਕਰਾ ਵੀ ਦੇਵਾਂ, ਮੈਨੂੰ ਵੀ ਐਂ ਲੱਗੇ ਵੀ ਚੱਲ ਮਿੱਠਾ ਬੋਲਦੀ ਹੈਗੀ।
ਨਾ ਮਿੱਠ ਤਾਲੀਆਂ ਨਾ ਪਹਿਲਾਂ ਕੱਟ ਲਈ ਤੂੰ, ਹਾਏ ਬੋਲਦੀ ਐ ਚਵਰ ਚਵਰ। ਮੈਂ ਕਾਹਨੂੰ ਬੋਲਦੀ ਐ, ਤੂੰ ਬੋਲਦੀ ਐ, ਤੇਰੇ ਲੱਗੀ ਐ ਗਿੱਠ ਦੀ ਜੀਭ।
ਪਹਿਲਾਂ ਵਾਲੀ?
ਤੇ ਹੋਰ ਹੁਣ ਤੇਰੇ ਪਾਸ ਤਾਂ ਮੈਨੂੰ ਪਤਾ ਨਹੀਂ ਨਾ, ਮੈਂ ਵੀ ਰੋਟੀ ਖਾ ਕੇ ਪੈਣੀ ਆ, ਉਹੀ ਗੱਲ ਮੈਨੂੰ ਕਿਹੜਾ ਪਤਾ ਨਹੀਂ ਲੱਗਦਾ ਕਿਸੇ ਗੱਲ ਦਾ।
ਨਹੀਂ ਤੈਨੂੰ ਕਿਹੜੀ ਨੇ ਕਹਿਤਾ ਵੀ ਪਹਿਲਾਂ ਵਾਲੀ ਕੋ ਵੀ ਉਹ ਕਰਤੀ ਵੀ ਪਹਿਲਾਂ ਵਿਆਹ ਸੀ ਮੁੰਡਾ, ਕਿੱਥੇ ਵਿਆਹ ਸੀ?
ਉਹ ਤਾਂ ਤੈਨੂੰ ਪਤਾ ਹੋਊਗਾ ਵੀ ਕਿੱਥੇ ਵਿਆਹਿਆ ਸੀ, ਮੈਨੂੰ ਤਾਂ ਇੰਨਾ ਕੁ ਪਤਾ ਵੀ ਵਿਚਾਰੀ ਗਰੀਬ ਜੇ ਘਰ ਦੀ ਸੀਗੀ, ਮਾਂ ਹੈ ਨਹੀਂ ਸੀ, ਤੂੰ ਜੜਾਂ 'ਚ ਬਹਿ ਗਈ, ਉਂਗਲਾਂ ਲਾ ਲਾ ਕੇ ਤੂੰ ਕਢਾਤੀ ਘਰੋਂ।
ਉਹੀ ਨਾ ਕਿਸੇ ਦੀਆਂ ਉਂਗਲਾਂ ਸੁਣ ਲਾ ਤੂੰ, ਮੈਂ ਦੱਸਾਂ ਗੱਲ ਸੁਣੀ ਜਾ, ਕੋਈ ਨਹੀਂ ਸੀ ਵਿਆਹਿਆ ਮੁੰਡਾ।
ਤੂੰ ਨਾ ਬੇਬੇ ਸੱਚੀ ਗੱਲ ਦੱਸ ਦੇ ਵੀ ਵਿਆਹਿਆ ਸੀ ਕਿ ਨਹੀਂ ਵਿਆਹਿਆ ਸੀ।
ਨਾ ਫੇਰ ਭਾਈ ਤੂੰ ਇਹ ਗੱਲਾਂ ਦੀਆਂ ਕੀ ਕਰਦੀਆਂ ਕਿ ਪਹਿਲਾਂ ਵਿਆਹਿਆ ਸੀ, ਚੱਲ ਫੇਰ ਭਾਈ ਵਿਆਹਿਆ ਸੀ, ਪਰ ਤੂੰ ਲਾ ਲਾ ਜ਼ੋਰ ਕਿੱਥੇ ਲਾਇਆ ਲੱਗਦਾ।
ਆ ਗੱਪ ਗੁੱਪ ਜੇ ਨਾ ਤੁਹਾਡੇ ਪਹਿਲਾਂ ਹੀ ਚੱਲਦੇ ਹੋਣਗੇ ਤੇ ਹੁਣ ਨਹੀਂ ਚੱਲਦੇ, ਹੁਣ ਤਾਂ ਮੈਨੂੰ ਚੰਗੀ ਤਰ੍ਹਾਂ ਪਤਾ ਲੱਗ ਗਿਆ। ਉਹਨੂੰ ਵਿਚਾਰੇ ਨੂੰ ਮੈਂ ਕੀ ਕਹਿਣਾ, ਉਹਦਾ ਤੂੰ ਚੱਕਦੀ ਆ ਮੂੰਹ ਵਿਆਹ ਕਰ ਦਿੰਨੀ ਆ, ਚੱਕਦੀ ਆ ਮੂੰਹ ਵਿਆਹ ਕਰ ਦਿੰਨੀ ਆ। ਜੇ ਨਰਮਾ ਤਾਂ ਤਾਂ ਹੀ ਨਹੀਂ ਬੋਲਦਾ ਹੈਗਾ। ਮੇਰੀ ਗੱਲ ਸੁਣ ਲੈ, ਆਪਦਾ ਡੰਡੀ ਡੋਰਾ ਚੱਕ ਕੇ ਇੱਥੋਂ ਤੇ ਤੁਰਦੀ ਲੱਗ।
ਨਾ ਫਿਰ ਵਿਆਹੇਗਾ ਕਿਸੇ ਦਾ ਕਿ ਢਿੱਡ ਦੁਖਦਾ, ਮੈਂ ਵਿਆਹੇਗਾ, ਮੇਰੇ ਨੂੰ ਹੁੰਦਾ ਮੈਂ ਤਾਂ ਹੀ ਵਿਆਹੇਗਾ। ਕਿਸੇ ਦਿਨ ਇੱਕ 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 ਵੇਰੀ ਵੀ ਨਹੀਂ, ਕੇਰਾ ਕੇਰਾ ਵੀ ਨਹੀਂ ਹੁੰਦੇ, ਮੇਰਾ ਤਾਂ ਫਿਰ ਦੋ ਵੇਰੀ ਵਿਆਹ ਲਿਆ।
ਨਾ ਜਿਹੜੇ ਤੇਰੇ ਵਰਗੀਆਂ ਮਾਵਾਂ ਹੁੰਦੀਆਂ ਨੇ ਨਾ ਕਪੱਤੀਆਂ, ਉਹਦੇ ਹੁੰਦੇ ਹੁੰਦੇ ਆ ਦੋ ਦੋ ਤਿੰਨ ਤਿੰਨ ਵਿਆਹ ਤਾਂ ਮਹਾਰਾਜ ਨੇ ਇੱਕ ਹੀ ਬਣਾਇਆ, ਇੱਕ ਹੀ ਨਿਭਦਾ ਹੁੰਦਾ।
ਨਾ ਜੇ ਕਬੱਤੀ ਸੀ ਤੇ ਫਿਰ ਕਿਉਂ ਹੋਇਆ ਤੇਰਾ, ਕਿਉਂ ਹੋ ਗਿਆ ਫਿਰ? ਫਿਰ ਤਾਂ ਕੇਰਾ ਵੀ ਨਾ ਬਣਦਾ ਮੇਰੇ ਪੁੱਤ ਨੂੰ।
ਆ ਤੇਰੇ ਮੁੰਡੇ ਦੇ ਮੂੰਹ ਨੂੰ ਹੋਇਆ ਆ, ਤੇਰੀ ਕਰਤੂਤ ਦਾ ਪਤਾ ਨਹੀਂ ਸੀ। ਜੇ ਤੇਰੀ ਕਰਤੂਤ ਦਾ ਪਤਾ ਹੁੰਦਾ ਨਾ, ਮੈਂ ਤਾਂ ਨੰਦਾਂ ਵਾਲੇ ਦਿਨ ਪਹਿਲਾਂ ਤੈਨੂੰ ਘਰੋਂ ਬਾਹਰ ਕੱਢਦੀ, ਫੇਰ ਬਹਿੰਦੀ ਨੰਦਾਂ ਤੇ।
ਸਾਗ ਤਾਂ ਮੇਰੀ ਜੀਭ ਨੂੰ ਹੋਇਆ, ਜੇ ਮੈਂ ਕਹਿੰਦੀ ਰਹੀ ਹਾਂ ਵੀ ਮੇਰੇ ਪੁੱਤ ਨੂੰ ਸਾਕ ਕਰਾਓ ਫੇਰ ਹੀ ਹੋਇਆਗਾ।
ਸ਼ਾਬਾਸ਼ ਏ ਤੇਰੇ, ਪਹਿਲਾਂ ਤਾਂ ਤੂੰ ਜੀਭ ਮਿੱਠੀ ਕਰਕੇ ਲੈ ਲੈਨੀ ਆ ਰਿਸ਼ਤਾ, ਨਾ ਮਗਰੋਂ ਤੂੰ ਨੋਹਾਂ ਨੂੰ ਕਢਾ ਦਿੰਨੀ ਆ ਘਰੋਂ। ਇਹ ਤੇਰੀ ਚੰਗੀ ਗੱਲ ਆ, ਤੂੰ ਵਧੀਆ ਕੰਮ ਤੋਰਿਆ। ਖੜ ਜਾ ਕੇ ਨਾ ਤੈਨੂੰ ਮੈਂ ਦਿੰਨੀ ਆ ਪਤਾ।
ਕਿ ਮੈਨੂੰ ਕੀ ਪਤਾ ਦੇਵੇਂਗੀ ਭਾਈ ਤੂੰ?
ਆ ਚੱਕ, ਤੇਰਾ ਤਾਂ ਨਾ ਮੈਂ ਪੈਕ ਕਰ ਰੱਖਿਆ ਸਮਾਨ ਸਾਰਾ, ਆ ਫੜ ਤੇ ਚੱਲ ਇੱਥੋਂ ਤੁਰਦੀ ਲੱਗ।
ਹਾਂ ਨਾ ਕੀ ਕਿ ਕਿਉਂ ਨਿਕਲ ਜਾ ਕਰੋ ਤੇ ਜੇ ਕੋਈ ਤੇਰੀ ਮਾਂ ਨੂੰ ਕੱਢਿਆ ਕਰੋ, ਮੈਨੂੰ ਤੂੰ ਜਰਕਦੇ ਨੇ ਹੱਡੀ ਫੜਾਤੀ।
ਜੇ ਮੇਰੀ ਮਾਂ ਤੇਰੇ ਵਰਗੀ ਲੱਛਣ ਕਰੂਗੀ ਤਾਂ ਉਹ ਨਿਕਲ ਜੂਗੀ ਨਾ, ਮੇਰੀ ਮਾਂ ਕੀ ਨੇੜੋਂ ਲੱਗਦੀ ਆ। ਚੱਲ ਨੀ ਤੂੰ ਚੱਲ ਇੱਥੋਂ ਜਾ, ਚੱਲ ਮੈਨੂੰ ਪਤਾ ਲੱਗ ਗਿਆ ਤੇਰੀ ਕਰਤੂਤ ਦਾ। ਨਾ ਤੂੰ ਕੀ ਉਂਗਲਾਂ ਲਾਉਂਦੀ ਸੀ,
ਨਾ ਮੇਰੀ ਕਰਤੂਤ ਦਾ ਕੀ ਪਤਾ ਲੱਗ ਗਿਆ? ਚੰਗਾ ਤਾਂ ਮੈਂ ਤੈਨੂੰ ਸਿਉਣਾ ਪਾਤਾ, ਚੰਗਾ ਮੈਂ ਤੈਨੂੰ ਬਰੀਆਂ ਢੋਤੀਆਂ, ਚੰਗਾ ਤੈਨੂੰ ਐਡਾ ਘਰ ਪਾਇਆ ਪਿਆ ਕੋਠੀ ਵਰਗਾ, ਹਜੇ ਮੇਰੀਆਂ ਕਰਤੂਤਾਂ ਕੀ ਮਾੜੀਆਂ ਨੇ?
ਤੂੰ ਕੀ ਉਂਗਲਾਂ ਤੇਰੀਆਂ ਕਰਤੂਤਾਂ ਐ ਮਾੜੀਆਂ ਨੇ, ਤੂੰ ਆਪਦੀ ਜੁੱਤੀ ਥੱਲੇ ਰੱਖਣਾ ਚਾਹੁੰਦੀ ਐ ਮੈਨੂੰ। ਨਾ ਪਹਿਲਾਂ ਵਾਲੀ ਨਾਲ ਜਿਹੜਾ ਤੂੰ ਸਲੂਕ ਕੀਤਾ ਨਾ, ਉਹਦਾ ਬਦਲਾ ਤਾਂ ਮੈਂ ਲਊਂਗੀ, ਉਦੋਂ ਤਾਂ ਨਹੀਂ ਲੈਤਾ ਗਿਆ। ਨਾ ਉਹਦੀ ਗਿੱਜੀ ਗਿੱਜੀ ਨਾ ਤੂੰ ਮੈਨੂੰ ਘਰੋਂ ਕਢਾ ਦੇਂਗੀ।
ਅੱਛਾ ਪਹਿਲਾਂ ਤੇਰੇ ਵਰਗੀ ਉਹ ਕੁੱਤੀ ਉਹ ਸੀ ਪਹਿਲਾਂ ਵਾਲੀ ਕਿਹੜੀ ਉੱਡ ਗਈ।
ਜੇ ਘਰਾਣੇ ਘਰ ਦੀ ਧੀ ਹੁੰਦੀ ਜਾਂਦੀ ਨਹੀਂ ਸੀ, ਜੇ ਘਰਾਣੇ ਘਰ ਦੀ ਧੀ ਹੁੰਦੀ।
ਆਪ ਨਹੀਂ ਉੱਡੀ, ਮੈਂ ਤਾਂ ਨਾ ਘਰਾਣੇ ਘਰ ਦੀ ਆ, ਮੈਂ ਤਾਂ ਇੱਥੇ ਹੀ ਬਸੂੰਗੀ, ਚਾਹੇ ਤੇਰੇ ਮੁੰਡੇ ਦੇ 10 ਵਿਆਹ ਹੋਏ ਆ, ਚਾਹੇ 15 ਹੋਏ ਆ, ਪਰ ਤੈਨੂੰ ਨਹੀਂ ਰਹਿਣ ਦਿੰਦੀ। ਤੂੰ ਮੇਰੀਆਂ ਅੱਖਾਂ 'ਚ ਰੜਕਦੀ ਆ, ਤੂੰ ਇੱਥੋਂ ਤੁਰਦੀ ਲੱਗ ਚੱਲ।
ਮੈਂ ਤਾਂ ਜਮਾਂ ਨਹੀਂ ਜਾਂਦੀ, ਮੈਂ ਤਾਂ ਇੱਥੇ ਬਾਹਰ ਕੇ ਬੈਠੂੰਗੀ। ਕਿਉਂ ਜਾਵਾਂ? ਮੇਰਾ ਤਾਂ ਘਰ ਹੈ। ਮੁੰਡੇ ਨੂੰ ਆ ਜਾਣ ਦੇ, ਜੇ ਮੁੰਡੇ ਨੇ ਕਹਿਤਾ ਨਾ ਵੀ ਵਗ ਜਾ, ਫਿਰ ਮੈਂ ਵਗ ਜੂੰਗੀ।
ਜੇ ਮੁੰਡਾ ਤੇਰਾ ਤਿੰਨ ਪੰਜ ਕਰੂਗਾ ਨਾ, ਕੱਢੂ ਉਹਨੂੰ ਵੀ ਘਰੋਂ, ਛੱਡਦੀ ਉਹਨੂੰ ਵੀ ਨਹੀਂ।
ਤੂੰ ਕੱਲੀ ਰਹੇਂਗੀ ਫਿਰ।
ਤੂੰ ਚੱਲ ਚੱਲ, ਤੁਰਦੀ ਲੱਗ ਜਾ, ਚੱਲ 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 ਜਾ। ਟੱਪ ਜਾ ਇੱਥੇ, ਮੇਰੇ ਅੱਖਾਂ ਦੇ ਸਾਹਮਣੇ ਨਾ ਖੜੀਂ।
ਮੈਂ ਨਹੀਂ ਜਾਂਦੀ ਜੂੰਦੀ, ਤੂੰ ਕਿੱਧਰਲੀ ਹੋ ਗਈ ਮੈਨੂੰ ਘਰੋਂ ਕੱਢਣ ਵਾਲੀ? ਮੈਂ ਤਾਂ ਜਮਾਂ ਨਹੀਂ ਜਾਂਦੀ।
ਆਏਂ ਕਿਵੇਂ ਨਹੀਂ ਜਾਂਦੀ?
ਕਿਉਂ?
ਪੁੱਠੀ ਚੱਲ ਬਾਹਰ।
ਜਾਵਾਂ, ਜਮਾਂ ਨਹੀਂ, ਤੂੰ ਵਗ ਜਾ।
ਮੈਂ ਡਾਂਗ ਚੱਕ ਲੈਂਦੀ ਨਾ, ਮਾਰੂੰ ਤੇਰੇ।
ਤੂੰ ਵਗ ਜਾ, ਤੂੰ ਵਗ ਜਾ, ਤੂੰ ਨਿਕਲ ਕੇ ਦੇਖ।
ਮੈਨੂੰ ਨੀ ਤੂੰ ਕੱਢ ਸਕਦੀ।
ਹਾਂ,
ਤੂੰ ਚੱਲ ਚੱਲ ਇੱਥੋਂ, ਤੁਰਦੀ ਲੱਗ। ਆ ਗਈ ਵੱਡੀ
ਲੱਗ। ਆ ਜਾਣ ਦੇ ਮੁੰਡੇ ਨੂੰ, ਇੱਥੇ ਹੀ ਬੈਠੂੰ ਬਾਹਰ ਕੇ, ਤੂੰ ਦੇਖਦੀ ਜਾ।
ਇੱਥੇ ਬਹਿ ਜਾ, ਲਾ ਲਾ ਜ਼ੋਰ ਜਿਹੜਾ ਲਾਉਣਾ, ਤੂੰ ਗਾਹਾਂ ਆ ਕੇ ਦਿਖਾਈਂ।
ਤੇਰਾ ਢੂਕ ਨਾ ਕਟਾਊਂ, ਹੱਥ ਨੇ ਤੇਲ ਲਾ ਲਾ ਢੂਈ ਤੇ ਸਮਾਰ ਕੇ।
ਕੋਈ ਨੀ, ਕੋਈ ਨੀ, ਇੰਨੀ ਸੋਚ ਨਾ ਕਰ ਮੇਰੀ ਢੂਹੀ ਦੀ, ਉਹਨਾਂ ਚੋਂ ਨਹੀਂ ਹੈਗੀ ਮੈਂ ਜਿਹੜੀਆਂ ਛਿੱਤਰ ਖਾ ਕੇ ਬਹਿ ਜਾਂਦੀਆਂ ਨੇ।
ਫੇਰ ਇੱਥੇ ਜੂਟੀ ਨਾ, ਚੀਕਾਂ ਦੇਖੀਂ 10 ਘਰੀਂ ਸੁਣ ਲੈਂਦੀਆਂ, ਹਟਾਉਂਦੀ ਮੈਂ ਵੀ ਨਹੀਂ।
ਮੈਂ ਤੈਨੂੰ ਦੱਸਤੀ ਗੱਲ, ਤੂੰ ਪਹਿਲਾਂ ਵਾਲੀ ਨਾ ਸਮਝ ਮੈਨੂੰ, ਤੂੰ ਜਾ ਇੱਥੋਂ, ਚੱਲ ਟੱਪ।
ਆ ਬੈਠੀ ਆ, ਜਮਾਂ ਨਹੀਂ ਜਾਂਦੀ, ਲਾਈ ਚੱਲ ਗੇਟ। ਨੀ ਕਿੱਡੀ ਖੋਟੀ ਆ, ਨੀ ਪਤਾ ਨਹੀਂ ਕਿਹਨੇ ਉਂਗਲਾਂ ਲਾਤੀਆਂ ਇਹਦੇ, ਕਿਹਨੇ ਦੱਸਤਾ ਵੀ ਇਹ ਮੁੰਡਾ ਦੱਬਿਆ ਹੋਇਆ ਸੀ ਪਹਿਲਾਂ। ਸੱਚੀ ਕੀ ਕੋਈ ਕਰੇ। ਨੀ ਮੈਂ ਤਾਂ ਨਾਲੇ ਜਾਵਾਂ ਬਾਹਰ ਨਹੀਂ ਨਿਕਲਣ ਦਿੱਤੀ ਸੀ, ਗੇਟੋਂ ਬਾਹਰ ਨਹੀਂ ਸੀ, ਮੈਂ ਤਾਂ ਕਿਤੇ ਬਾਹਰ ਵੀ ਨਹੀਂ ਸੀ ਆਖਿਆ ਵੀ ਸੁੰਭਰਿਆ। ਆ ਛੱਤ ਸੁੰਭਰਨ ਕੋਠੇ ਤੇ ਚੜ੍ਹਾਈ ਐ, ਪਤਾ ਨਹੀਂ ਕੋਈ ਕੋਠੇ ਉੱਤੋਂ ਦੀ ਆ ਗਈ, ਮੈਨੂੰ ਤਾਂ ਲੱਗਦਾ ਪਤਾ ਹੀ ਨਹੀਂ ਕਿਹੜੀ ਆਈ ਐ, ਕੋਈ ਐਡੀ ਗਿੱਠ ਦੇ ਡੰਡੇ ਵਾਲੀ। ਕੌਣ ਤਾਂ ਇਹਦੇ ਕੰਨ ਭਰ ਕੇ ਗਈ ਐ, ਕੌਣ ਨਾ ਭਰ ਕੇ ਗਈ ਐ। ਲਾ ਕੇ ਤਾਂ ਕੋਈ ਜਾਵਾਂ ਇਹਦੇ ਪੱਕੀਆਂ ਉਂਗਲਾਂ ਹੀ ਲਾ ਕੇ ਗਈ ਐ, ਫੇਰ ਹੀ ਆਏਂ ਬੋਲਦੀ, ਅੱਗੇ ਤਾਂ ਇਹਦੇ ਮੂੰਹ 'ਚ ਬੋਲ ਨਹੀਂ ਸੀ। ਚਲ ਕੋਈ ਨਾ, ਪਤਾ ਤਾਂ ਮੈਨੂੰ ਲੱਗ ਜੂ ਵੀ ਕਿਹਨੇ ਲਾਈਆਂ ਉਂਗਲਾਂ। ਦੇਖੀਂ ਫਿਰ ਮੈਂ ਬੇਸ਼ੱਕ ਕੀ ਕਰਦੀ, ਗੁੱਤ ਫੜ ਕੇ ਘੜੀਸੂੰ ਉਹਦੀ।